ਇਹ ਵਾਇਰਿੰਗ ਕੇਬਲ ਲਾ ਕੇ ਫਿਟਿੰਗ ਕਰਕੇ ਤੁਹਾਨੂੰ ਦੇ ਦਾਂਗੇ 4200 ਰੁਪਏ 'ਚ।
ਜੀ
1 ਸਾਲ ਦੀ ਗਰੰਟੀ, ਕੋਈ ਦਿੱਕਤ ਆ ਗਈ ਲੈ ਕੇ ਨਵੀਂ ਦੇ ਜੋ, ਪੁਰਾਣੀ ਦੇ ਕੇ ਨਵੀਂ।
ਇਹ 4200 ਰੁਪਏ ਦੀ ਆਪਾਂ ਨੂੰ ਵੇਚਤਾ ਹੈ।
ਇਹਦੇ ਵਿੱਚ ਹੀ ਐਂਪ ਆ ਬਾਈ ਜੀ,
ਲੋੜ ਹੀ ਨਹੀਂ।
ਅੱਛਾ ਅੱਛਾ ਅੱਛਾ, ਇਹ 4200 ਰੁਪਏ ਸਾਰਾ ਕੁਛ ਹੀ ਆ।
ਇਹਦੇ ਵਿੱਚ ਹੀ ਐਂਪ ਆ, ਵਿੱਚ ਹੀ ਬੇਸ ਟਿਊਬਰ, ਨਾਲ ਵਾਇਰਿੰਗ ਵੀ ਦੇ ਰਹੇ ਹਾਂ।
ਔਰ 5 ਸੀਟਰ ਗੱਡੀ ਹਿੱਲਣ ਨਾ ਲੱਗੇ ਤਾਂ ਉਹ ਵੀ ਗਾਰੰਟੀ ਹੈ।
ਓ ਹੋ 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 ਹੋ, ਅੱਛਾ।
ਨਹੀਂ ਕਰਾਉਣੀ ਤੇ ਮੈਟ ਧਰ ਲਓ ਬਾਈ, ਲੋੜ ਹੀ ਨਹੀਂ ਤੁਹਾਨੂੰ ਕੁਛ ਕਰਾਉਣੀ।
ਅੱਛਾ, ਤੇ ਇਹ ਕੀ ਮਾੜਾ ਮੋਟਾ ਰੇਟ ਰੂਟ ਦਾ ਪਤਾ ਲੱਗ ਜੂਗਾ ਐਵੇਂ?
ਰੇਟ ਬਾਈ ਜੀ ਅਸੀਂ ਦੇ ਰਹੇ 2100 ਰੁਪਏ 'ਚ, 7D mat proper fitting 40 ਹੈ, 180 ਵਾਟ ਵੀ ਲਾਈਟ ਵਿੱਚ ਹੈਗੀ।
ਹਾਂ ਬਾਈ, ਥੋੜਾ ਜਿਹਾ ਨੇੜੇ ਲੈ।
ਇਹ
ਇਹ 180 ਵਾਟ ਲਾਈਟ ਹੈ ਜੀ।
ਆਹ 180।
ਹਾਂਜੀ, ਮਾਰਕੀਟ ਜਾਂਦੇ ਨਾ ਆਪਾਂ 180 ਵਾਟ ਲਾਈਟ ਧਰਾਉਣੀ, ਘੱਟ ਤੋਂ ਘੱਟ ਅਗਲਾ 5 ਤੋਂ 6000 ਰੁਪਏ ਲੈਂਦਾ ਜੀ।
ਅੱਛਾ,
ਪਰ ਆਪਾਂ ਇਹਦਾ ਜੋ ਰੇਟ ਦੇ ਦਾਂਗੇ ਤੁਹਾਨੂੰ ਕਿਤੋਂ ਨਹੀਂ ਮਿਲਣਾ। 3400 ਰੁਪਏ 'ਚ ਲਾਈਟ ਦੇ ਦਾਂਗੇ ਲਗਾ ਕੇ।
3400 ਰੁਪਏ ਚ ਇੱਕ ਮਿਲੂਗੀ ਕਿ ਦੋ ਮਿਲਣਗੀਆਂ?
ਹਾਂ, ਦੋਨੋਂ ਜੀ। ਇਹ ਹੈਗੀ 240 ਵਾਟ ਜੀ।
ਅੱਛਾ, ਇਹ 240 ਹੈ।
ਹਾਂਜੀ,
ਇਹ ਮਤਲਬ ਫੁੱਲ ਚਾਨਣਾ ਦਾ
ਫੁੱਲ ਚੈਨਲ ਬਾਈ ਜੀ।
ਵੀ ਦਿਨੇ ਦਿਨੇ ਚਾਨਣ ਕਰੂਗੀ, ਦਿਨੇ, ਰਾਤ ਨੂੰ।
ਨਹੀਂ ਨਹੀਂ,
ਜਿਹਨੂੰ ਤੁਹਾਨੂੰ ਮੋਹਾਲੀ ਦੀ ਇੱਕ ਇਹੋ ਜਿਹੀ ਦੁਕਾਨ ਤੇ ਲੈ ਕੇ ਆਇਆ ਜਿੱਥੇ ਤੁਸੀਂ ਪਿੰਡੋਂ ਚੱਲ ਕੇ ਆਓ, ਇੱਥੋਂ ਸਮਾਨ ਲਓ ਤੇ ਉਸ ਤੋਂ ਬਾਅਦ ਤੁਸੀਂ ਵਾਪਸ ਜਾਓ ਨਾ, ਤੇ ਤੁਹਾਡਾ ਤੇਲ ਖਰਚਾ ਵੀ ਮੁੜ ਜਾਣਾ ਤੇ ਫਿਰ ਵੀ ਤੁਸੀਂ ਕਹੋਗੇ ਕਿ ਹਾਂ ਯਾਰ ਕਿਸੇ ਟਿਕਾਣੇ ਤੇ ਆਏ ਆ। ਆਪਾਂ ਹਰਮੀਤ ਹੋਣਾ ਕੋਲੇ ਆਏ ਆ, ਤੁਹਾਨੂੰ ਸਾਰੀ ਕਾਰ ਅਸੈਸਰੀ ਨਾਲ ਭਰੀ ਪਈ ਆ, ਤੁੰਨੀ ਪਈ ਆ, ਗਦਾਮ ਗਦੂਮ ਭਰੇ ਪਏ ਆ। ਲਾਈਟਾਂ ਵਾਲੇ ਮਸਲੇ ਤੇ ਤਾਂ ਇਹ ਮੁੰਡਿਆਂ ਦਾ ਰਿਕਾਰਡ ਆ। ਇਹਨਾਂ ਦਾ ਯਾਰ ਮਿੱਤਰ ਕਹਿ ਦਿੰਦੇ ਆ ਕਿ ਹਾਂ ਯਾਰ ਬਾਈ ਲਾਈਟਾਂ ਤੁਹਾਡੇ ਨਾਲ ਦੀਆਂ ਕਿਤੋਂ ਨਹੀਂ ਮਿਲਦੀਆਂ। ਆਪਾਂ ਸਾਰੀਆਂ ਚੀਜ਼ਾਂ ਦੇ ਰੇਟ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੀ ਤਸੱਲੀ ਘਰੇ ਬੈਠਿਆਂ ਤੋਂ ਵੀ ਹੋ ਜੇ ਕਿ ਵਾਕਈ ਰੇਟ ਰੂਟ ਦੇ ਵਿੱਚ ਕਿੰਨਾ ਕੁ ਫਰਕ ਆ। ਆਪਾਂ ਹਰਮੀਤ ਹੋਣਾ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਰਮੀਤ, ਪਹਿਲਾਂ ਤਾਂ ਟਿਕਾਣਾ ਦੱਸ ਸਾਰਿਆਂ ਨੂੰ ਪਹਿਲਾਂ ਤਾਂ, ਕਿਸੇ ਵੀ ਬੰਦੇ ਨੇ ਆਉਣਾ ਹੋਵੇ ਤੇ ਉਹਨੂੰ ਟਿਕਾਣਾ ਦੱਸ ਦੇ ਵੀ ਟਿਕਾਣਾ ਕੀ ਆ।
ਟਿਕਾਣਾ ਬਾਈ ਜੀ ਆਪਣਾ ਹੈਗਾ ਏਅਰਪੋਰਟ ਰੋਡ ਤੇ, ਮੋਹਾਲੀ 117 ਸੈਕਟਰ, ਗੁਲਨਾਜ ਕਾਰ ਅਸੈਸਰੀ ਸਾਡੀ ਦੁਕਾਨ ਦਾ ਨਾਮ ਹੈ ਜੀ।
ਇਹ ਜੀ ਏਅਰਪੋਰਟ ਰੋਡ, ਇਹ ਸੈਕਟਰ ਸੁਕਟਰ ਕਿਹੜਾ ਵੱਜਦਾ?
ਇੱਕ TDI 117 ਜੀ।
117, 117 sector, airport road.
ਹਾਂਜੀ, TDI।
ਇਹ ਤੋਂ ਬਾਅਦ ਆਪਾਂ ਸ਼ੁਰੂ ਹੋ ਜਾਈਏ ਪਹਿਲਾਂ ਲਾਈਟਾਂ ਤੋਂ। ਤੁਹਾਡੇ ਲਾਈਟਾਂ ਦੇ ਵਿੱਚ ਵੱਧ ਨਾ ਹੈ, ਲਾਈਟਾਂ ਦੀ ਆਈਟਮ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਤੁਹਾਡੇ ਕੋਲ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ
ਆਹ ਗਾਹਕ ਦੀਆਂ ਕਢਾਈਆਂ ਹੋਈਆਂ, ਇਹ ਕੀ ਹੈ?
ਹਾਂਜੀ,
ਟੈਸਲਾ ਇਹਦੇ ਉੱਤੇ ਵਾਹਿਆ ਵਾ। ਆ ਟੈਸਲਾ ਕਿਵੇਂ ਹੁੰਦੀ ਹੈ, ਕੀ ਹੁੰਦੀ ਹੈ, ਦਿਖਾ ਕੇ ਮੈਨੂੰ।
ਇਹ ਲਾਈਟ ਹੈ ਜੀ 340 ਵਾਟ ਦੀ।
ਹੈ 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 ਹੈ, ਬਾਹਰ ਆਉਂਦੀ ਉਵੇਂ ਹੈ।
ਲਓ ਬਾਈ ਜੀ,
ਅੱਛਾ, ਇਹ ਲਾਈਟ ਕਿੱਥੇ ਪੈਂਦੀ ਹੈ ਇਹ?
ਇਹ ਬਾਈ ਜੀ ਹੈੱਡ ਲਾਈਟ 'ਚ ਪੈਂਦੀ ਹੈ,
ਅੱਛਾ, ਕਿਸੇ ਵੀ ਗੱਡੀ ਤੇ ਪੈ ਸਕਦੀ ਹੈ।
ਕਿਸੇ ਵੀ ਗੱਡੀ 'ਚ ਪੈ ਜਾਂਦੀ।
ਕਿੰਨੇ ਕੁ ਰੇਟ ਦੀ ਹੋਊਗੀ ਇਹ?
ਇਹ ਬਾਈ ਜੀ ਤੁਹਾਨੂੰ ਰੇਟ ਤਾਂ ਉਹਨੇ ਤਾਂ ਵੈਸੇ ਤਾਂ ਬਹੁਤ ਰੇਟ ਆ, ਪਰ ਅਸੀਂ ਜੋ ਰੇਟ ਦੇ ਦਾਂਗੇ ਤੁਹਾਨੂੰ ਕਿਤੋਂ ਨਹੀਂ ਮਿਲਣਾ ਜੀ।
ਤਾਂ ਵੀ ਫਿਰ ਕੀ ਰੇਟ?
6000 ਰੁਪਏ ਦਾ ਸੈੱਟ ਹੈ ਜੀ, 340 ਵਾਟ ਦੀ ਲਾਈਟ, 2 ਸਾਲ ਕੀ ਗਾਰੰਟੀ ਨਾਲ ਦੇ ਦਾਂਗੇ।
6000 ਰੁਪਏ ਦੀ ਇਹ ਲਾਈਟ ਆ, 2 ਸਾਲ ਦੀ ਗਾਰੰਟੀ। ਗਾਰੰਟੀ ਦਾ ਕੀ ਹਿਸਾਬ ਇਹ ਤਾਂ ਜਾਂਦੀ ਬੁੱਝੇ।
ਰਿਪਲੇਸਮੈਂਟ ਹੈ ਜੀ, ਕੁਛ ਹੋ ਜੇ ਬਈ ਨਵੀਂ ਲੈ ਜਾਓ।
ਕਾਊਂਟਰ ਰਿਪਲੇਸਮੈਂਟ ਆ ਬਾਈ, ਨਾਲ ਦੀ ਨਾਲ ਬਦਲ ਕੇ ਦੇਵਾਂਗੇ ਜਦੋਂ ਮਰਜ਼ੀ ਆ ਜਾਓ ਚਾਹੇ।
ਮੈਨੂੰ ਪਤਾ ਪ੍ਰੀਤ, ਆਪਾਂ ਉਹ ਸਕਾਰਪੀਓ ਦੇ 6000 ਦੇ ਬਲਬ ਵੀ ਪਵਾਤੇ ਹੋਣਗੇ, ਜਿਹੜੇ ਹਿਸਾਬ ਨਾਲ ਬਲਬ ਮੱਚਦਾ ਹੁੰਦਾ ਸਕਾਰਪੀਓ ਦਾ। ਇਹ ਪੈ ਕਿਸੇ ਵੀ ਗੱਡੀ ਤੇ ਜਾਊਗੀ?
ਹਾਂਜੀ, ਸਾਈਜ਼ ਹੁੰਦਾ ਹਰ ਗੱਡੀ ਦਾ ਅੱਡ ਅੱਡ ਜੀ।
ਸਾਰੀਆਂ ਗੱਡੀਆਂ।
ਮਤਲਬ ਜੇ ਮੈਂ ਕਹਾਂ ਟੈਸਲਾ ਵਾਲੀਆਂ ਲਾਈਟਾਂ ਮੈਂ ਸਕਾਰਪੀਓ ਤੇ ਪਾਉਣੀਆਂ ਪੈ ਜਾਣਗੀਆਂ?
ਸਕਾਰਪੀਓ ਤੇ ਪੈ ਜਾਣਗੀ।
ਮਤਲਬ ਕਹਿਣਾ ਪਊਗਾ ਕਿ ਸਕਾਰਪੀਓ ਵਾਲੀਆਂ ਦੇ ਦੇ,
ਬਿਲਕੁਲ।
ਹਾਂਜੀ,
ਵੀ ਟੈਸਲਾ ਵਾਲਾ ਮਾਡਲ ਜਿਹੜਾ ਸਕਾਰਪੀਓ ਦਾ ਉਹ ਦੇ ਦਿਓ। ਅੱਛਾ, ਇਹ ਕਿਸੇ ਵੀ ਗੱਡੀ ਦੇ?
ਉਹ ਵੋਲਟੇਜ ਦਾ ਘੱਟ ਵੱਧ ਹੁੰਦਾ ਬਾਈ ਜੀ, ਜਿਹੜੀ ਗੱਡੀ ਜਿਸ ਹਿਸਾਬ ਨਾਲ ਸਪੋਰਟ ਕਰਦੀ ਉਸ ਹਿਸਾਬ ਦੀ ਵੋਲਟੇਜ ਲਾ ਦਿੰਦੇ।
ਓਕੇ, ਤੇ ਆਹ ਕੀ ਪਿਆ?
ਹਾਂਜੀ, ਇਹ ਐਂਪ ਆ ਬਾਈ ਜੀ।
ਆ ਐਂਪ ਆ?
ਕਈ ਵਾਰ ਹੁੰਦਾ ਕਿ ਗੱਡੀ 'ਚ ਆਪਾਂ ਐਂਪ ਧਰਾਉਣਾ ਪਰ ਆਪਣੇ ਲਈ ਜਗ੍ਹਾ ਨਹੀਂ ਹੁੰਦੀ, ਜਿਵੇਂ ਥਾਰ ਹੋ ਗਈ, ਥਾਰ ਦੇ ਵਿੱਚ ਨਾ ਸੀਟ ਦੇ ਥੱਲੇ ਜਗ੍ਹਾ ਹੁੰਦੀ ਨਹੀਂ ਰੱਖਣੀ ਨੂੰ।
ਹੂੰ
ਇਹ ਬਹੁਤ ਕੰਪੈਕਟ ਸਾਈਜ਼ ਹੈ, 4 ਚੈਨਲ ਐਂਪ ਹੈ ਜੀ।
ਹੂੰ ਹੂੰ ਨਹੀਂ ਤੇ ਇਹਦੀ ਫਿਰ ਆਵਾਜ਼ ਨਹੀਂ ਹੋਣੀ ਹੋਣੀ।
ਬਾਈ ਜੀ ਮਤਲਬ ਹੀ ਨਹੀਂ, ਟੈਕਨੋਲੋਜੀ ਹੈ, ਜ਼ਰੂਰੀ ਆਪਾਂ ਥੋੜ੍ਹਾ ਦੇਖਣਾ ਵੀ ਚੀਜ਼ ਬੜੀ ਹੈ ਤਾਂ ਉਹਦੇ ਪੱਲੇ ਆ ਕੁਛ।
ਨਹੀਂ, ਅਸੀਂ ਤਾਂ ਹੀ ਕਹਿੰਦੇ ਹੁੰਦੇ ਵੀ ਵੱਡਾ ਵਾਲਾ ਲੱਗਿਆ ਵਾ ਫਲਾਨੇ ਦੇ।
ਹਾਂ, ਨਹੀਂ ਨਹੀਂ, ਇਹ ਉਹੀ ਸਭ ਕੁਛ ਦਊਗਾ ਤੁਹਾਨੂੰ। 4 ਚੈਨਲ ਐਂਪ ਹੈ ਜੀ, ਤੁਸੀਂ ਜਿੱਥੇ ਮਰਜ਼ੀ ਧਰ ਲਓ ਇਹਨੂੰ, ਇਸ ਲਈ ਕੰਪਨੀ ਨੇ ਇਹਨੂੰ ਡਿਜ਼ਾਈਨ ਕਰਿਆ ਜੀ। ਕਈ ਥਾਰ ਹੋ ਗਈ, ਮਤਲਬ ਹੀ ਨਹੀਂ ਬਾਈ ਜੀ।
ਕੋਈ ਗਰਮ ਨਹੀਂ ਹੋਊਗਾ।
ਤੁਸੀਂ ਇਹਦੇ 'ਤੇ ਕੰਮ
ਜੇ ਛੋਟਾ ਹੈ, ਕਈ ਵਾਰੀ ਪੁਰਜੇ ਨੇੜੇ ਲੱਗਦੇ ਮੱਚ ਜਾਂਦਾ ਹੁੰਦਾ ਬਾਹਲੀ ਬਾਜ ਬੂਜ ਨਾਲ।
ਨਹੀਂ ਨਹੀਂ ਨਹੀਂ, ਕੰਪੋਨੈਂਟ ਚਲਾਓ ਬਾਈ ਜੀ, ਸਬ ਵੂਫਰ ਚਲਾਓ ਇਹਦੇ 'ਤੇ। ਜਿਹੜਾ ਪਾਇਨਰ ਡਬਲ ਕੋਇਲ ਉਹ ਨਹੀਂ ਸਪੋਰਟ ਕਰੂਗਾ, ਬਾਕੀ ਸਬ ਵੂਫਰ JBL Sony ਦਾ ਜਿਹੜਾ ਮਰਜ਼ੀ ਚਲਾ ਲਓ ਇਹਦੇ 'ਤੇ ਕੰਪੋਨੈਂਟ ਸਪੀਕਰ।
ਚੱਲੂਗਾ?
ਹਾਂਜੀ,
ਚੱਲੂਗਾ ਕਿੰਨਾ ਚਿਰ? ਇਹ ਗੱਲ ਦੀ ਜ਼ਿੰਮੇਵਾਰੀ ਕਿੰਨਾ ਚਿਰ ਦੀ?
ਇਹਦੀ ਸਾਲ ਦੀ ਗਰੰਟੀ ਹੈ ਜੀ।
ਅੱਛਾ, ਸਾਲ ਦੀ ਗਾਰੰਟੀ ਹੈ।
ਹਾਂਜੀ, ਦੱਬ ਕੇ ਚਲਾਓ, ਤੁਹਾਡੀ ਜੇ ਕੋਈ ਦਿੱਕਤ ਆਉਂਦੀ ਫਿਰ
ਸਾਲ ਤਾਂ ਬੰਦਾ ਦੱਬ ਕੇ ਚਲਾ ਕੇ ਦੇਖੇ ਵੀ ਕਿੰਨਾ ਕੁ ਚੱਲਦਾ। ਇਹਦਾ ਰੇਟ ਰੂਟ ਦੱਸ ਸਕਦੇ ਆ?
ਰੇਟ ਤੁਸੀਂ ਦੱਸ ਦਾਂਗੇ ਬਾਈ ਜੀ।
ਤਾਂ ਵੀ ਫਿਰ ਕਿੰਨਾ?
ਇਹ ਬਾਈ ਜੀ ਸਾਈਜ਼ ਦੇ ਹਿਸਾਬ ਨਾਲ, ਟੈਕਨੋਲੋਜੀ ਹਿਸਾਬ ਨਾਲ ਤੁਹਾਨੂੰ ਪਏਗਾ ਜੀ 7000 ਰੁਪਏ ਦਾ ਜੀ।
7000 ਰੁਪਏ ਦਾ। ਚਲੋ ਜੀ, ਆਹ ਕਾਹਦੇ ਆਰਮ ਰੈਸਟ ਪਏ ਆ ਬਾਈ?
ਆਰਮਰੈਸਟ ਬਾਈ ਯੂਨੀਵਰਸਲ ਹਰ ਗੱਡੀ 'ਚ ਧਰਾ ਲਓ ਚਾਹੇ।
ਆਹਾ,
ਹਾਂਜੀ, ਤੇ ਨਾਲ ਪਿੱਛੇ ਗਲਾਸ ਹੋਲਡਰ ਹੈ ਜੀ, ਚਾਰਜਿੰਗ ਕਨੈਕਸ਼ਨ ਵੀ ਦਿੱਤੇ ਹੋਏ, ਜੇ ਪਿੱਛੇ ਬੈਠਾ ਬੰਦਾ ਫੋਨ ਚਾਰਜ ਲਾ ਲੂ।
ਅੱਛਾ, ਕਿਸੇ ਵੀ ਗੱਡੀ ਦੇ ਵਿੱਚ ਆਰਮ ਰੈਸਟ ਇਹ ਲੱਗ ਜੂਗਾ।
ਹਾਂਜੀ ਹਾਂਜੀ, ਮੋਸਟਲੀ ਸਾਰੀ ਗੱਡੀ 'ਚ ਲੱਗ ਜਾਂਦਾ ਜੀ, ਕਿਸੇ 'ਚ ਜਗ੍ਹਾ ਦਾ ਸਪੇਸ ਘੱਟ ਹੁੰਦਾ ਤਾਂ ਫਿਰ ਉਹਦੀ ਦਿੱਕਤ ਆਉਂਦੀ ਹੈ ਜੀ।
ਮਤਲਬ ਕਹਿਣ ਤੋਂ ਭਾਵ ਵੀ ਬੰਦੇ ਨੇ ਤੁਹਾਨੂੰ ਫੋਨ ਕਰਕੇ ਦੱਸ ਦੇਣਾ ਵੀ ਯਾਰ ਮੇਰੇ ਕੋਲ ਥਾਰ ਆ, ਮੇਰੇ ਕੋਲ ਫਲਾਨੀ ਆ, ਵੀ ਮੇਰੇ ਕੋਲ ਇਹ ਗੱਡੀ ਦਾ ਚਾਹੀਦਾ, ਇਹਦਾ ਵਰਨਾ ਦਾ ਚਾਹੀਦਾ, ਫਲਾਨੀ ਦਾ ਚਾਹੀਦਾ, ਉਹ ਦੱਸ ਦੇਣਾ, ਉਹਦਾ ਤੁਸੀਂ ਸੈੱਟ ਕਰ ਦੇਣਾ ਅਗਲੇ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ, ਸੈੱਟ ਕਰ ਦਿੰਦੇ ਜੀ।
ਆਹ ਇਦੂਗਾ ਫਿਰ ਐਮਪੀ ਪਏ ਆ।
ਇਹ ਐਂਪ ਬਾਈ ਜੀ ਬਹੁਤ ਤਰ੍ਹਾਂ ਦੇ ਐਂਪ ਆ, ਦਿਖਾ ਦਿਓ ਉੱਪਰ ਸਾਈ। ਸਾਡੇ ਲਵੇ ਬਲੋਪੰਕ ਦੇ, ਸੋਨੀ, ਪਾਇਨਰ, ਕੈਨਵੁੱਡ, ਜੋ ਤੁਹਾਨੂੰ ਚਾਹੀਦਾ ਹਰ ਕੰਪਨੀ ਦਾ ਐਂਪ ਹੈ। ਸਾਊਂਡ ਬੈਰੀਅਰ ਮਿਲ ਜੂ ਬਾਈ।
ਤੇ ਆ ਆ ਆ ਆ ਕੀ ਪਿਆ? ਆ ਬਲਾਈਂਡ ਸ਼ਾਟ ਕੀ ਹੈ?
ਇਹ 100 ਵਾਟ,
ਇਹ ਬਾਈ ਜੀ 180 ਵਾਟ ਦੀ ਲਾਈਟ ਹੈ।
ਇਹ ਇਹਦੇ 'ਚ 240 ਹੈ, 180 ਵਾਟ ਵੀ ਲਾਈਟ ਇਹਦੇ 'ਚ ਹੈਗੀ।
ਇਹ
ਇਹ 180 ਵਾਟ ਲਾਈਟ ਹੈ ਜੀ।
ਆਹ 180।
ਹਾਂਜੀ, ਮਾਰਕੀਟ ਜਾਂਦੇ ਨਾ ਆਪਾਂ 180 ਵਾਟ ਲਾਈਟ ਧਰਾਉਣੀ, ਘੱਟ ਤੋਂ ਘੱਟ ਅਗਲਾ 5 ਤੋਂ 6000 ਰੁਪਏ ਲੈਂਦਾ ਜੀ।
ਅੱਛਾ,
ਪਰ ਆਪਾਂ ਇਹਦਾ ਜੋ ਰੇਟ ਦੇ ਦਾਂਗੇ ਤੁਹਾਨੂੰ ਕਿਤੋਂ ਨਹੀਂ ਮਿਲਣਾ, 3400 ਰੁਪਏ 'ਚ ਲਾਈਟ ਦੇ ਦਾਂਗੇ ਲਗਾ ਕੇ।
3400 ਰੁਪਏ ਚ ਇੱਕ ਮਿਲੂਗੀ ਕਿ ਦੋ ਮਿਲਣਗੀਆਂ?
ਹਾਂ, ਦੋਨੋਂ ਜੀ। ਇਹ ਹੈਗੀ 240 ਵਾਟ ਜੀ।
ਅੱਛਾ, ਇਹ 240 ਹੈ।
ਹਾਂਜੀ,
ਇਹ ਮਤਲਬ ਫੁੱਲ ਚਾਨਣਾ ਦਾ
ਫੁੱਲ ਚੈਨਲ ਬਾਈ ਜੀ।
ਵੀ ਦਿਨੇ ਦਿਨੇ ਚਾਨਣ ਕਰੂਗੀ ਦਿਨੇ, ਰਾਤ ਨੂੰ ਤਾਂ ਹਰੇਕ ਹੀ ਕਰ ਦਿੰਦੇ ਨੇ।
ਦਿਨੇ ਰਾਤ ਨੂੰ ਦਿਨ ਚੜਾ ਦੂਗੀ, ਦਿਨ ਤਾਂ ਦਿਨ ਹੈਗਾ, ਰਾਤ ਨੂੰ ਵੀ ਦਿਨ ਬਣਾ ਦੂ,
ਨਹੀਂ।
ਬਾਈ ਜੀ, ਇਹਨਾਂ ਚੀਜ਼ਾਂ ਦੀ 1000% ਗਰੰਟੀ ਹੈ। ਜੇ ਨਾ ਦਿਨ ਚੜਿਆ, ਤੁਸੀਂ ਅਗਲੇ ਦਿਨ ਆ ਕੇ ਸਾਡੇ ਤੋਂ ਬਦਲ ਕੇ ਲਿਜਾ ਸਕਦੇ ਹੋ। ਬਾਈ ਇਹ ਛੋਟੀ ਵੋਲਟੇਜ ਦੀ ਹੈ ਤਾਂ ਇਸ ਨੂੰ ਅਪਗ੍ਰੇਡ ਕਰੋ, ਆਪਾਂ ਇਸ ਤੋਂ ਹਾਈ ਵੋਲਟੇਜ ਦੀ ਪਾਉਣੀ ਵੀ ਜੇ ਤੁਸੀਂ 200 ਵਾਟ ਪਾਈ ਹੈ ਤਾਂ ਤੁਸੀਂ 300 ਵਾਟ ਪਾ ਸਕਦੇ ਹੋ, ਉਸ ਗੱਲ ਦੀ ਵੀ ਆਪਣੀ ਸ਼ੋਰਿਟੀ ਹੈ।
ਹੂੰ ਹੂੰ
ਇਹ ਨਹੀਂਗਾ ਵੀ ਹਾਂ ਵੀ ਤੁਸੀਂ ਅੱਜ ਪਾ ਕੇ ਲੈ ਗਏ ਤਾਂ ਆਪਾਂ ਤੁਹਾਨੂੰ ਸਵੇਰੇ ਬਦਲ ਕੇ, ਤੁਹਾਨੂੰ ਜੇ ਨਹੀਂ ਪਸੰਦ ਆਈ ਤਾਂ ਤੁਸੀਂ ਸਵੇਰੇ ਆ ਕੇ ਬਦਲ ਕੇ ਲਿਜਾ ਸਕਦੇ ਹੋ, ਬਾਈ ਸਾਡੀ ਤਸੱਲੀ ਨਹੀਂ ਹੋਈ।
ਉਹਦੇ ਕੋਈ ਪੈਸੇ ਨਹੀਂ ਕੱਟੇ ਜਾਣਗੇ ਬਾਈ ਜੀ।
ਮਤਲਬ ਆ 180 ਵਾਲੀ ਮੈਂ ਲੈ ਗਿਆ, ਤੇ ਤੁਸੀਂ ਕੱਲ ਨੂੰ ਐ ਨਹੀਂ ਕਹੋਗੇ ਵੀ ਇਹਦੇ ਅਸੀਂ ਪੂਰੇ ਪੈਸੇ ਨਹੀਂ ਕੱਟਣੇ ਜੇ ਕੱਲ ਨੂੰ ਹੀ ਬਦਲਣੀ ਆ ਤਾਂ।
ਹਾਂਜੀ, ਮੈਂ ਕਹਿੰਦਾ ਮਤਲਬ ਹੀ ਨਹੀਂ, ਚਾਹੇ ਤੁਸੀਂ 4 ਦਿਨ ਬਾਅਦ ਬਦਲ ਜਾਓ।
ਮਤਲਬ ਹੁਣ ਕਈ ਵਾਰ ਕਿਆ ਹੁੰਦਾ ਬਾਈ ਜੀ, ਬੰਦੇ ਨੂੰ ਹੁੰਦਾ ਵੀ ਲਾਈਟ ਪਵਾ ਲਈ ਪਰ ਮੈਨੂੰ ਰੋਸ਼ਨੀ ਹੋਰ ਚਾਹੀਦੀ ਵੀ, ਮੈਂ ਤਾਂ ਚੇਂਜ ਕਰਾਉਣੀ ਬਾਈ, ਇਹ ਕੱਢ ਲਾਂਗੇ ਫਿਰ ਦੂਈ ਪਾ ਦਾਂਗੇ, ਉਹਦੇ ਜੋ ਪੈਸੇ ਬਣੇਗੇ ਦੇ ਦਿਓ ਬਸ, ਇਹਦੇ ਨਹੀਂ ਕੱਟੇ ਜਾਣਗੇ।
ਹੂੰ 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 ਠੀਕ। ਹਾਂ, ਇਹਦੇ ਪੈਸੇ ਆ ਜਿਹੜੇ ਉਹ ਪੂਰੇ ਕੱਟੇ ਜਾਣਗੇ।
ਹਾਂਜੀ,
ਮੈਂ ਕਹਿੰਦਾ ਬਿਲਕੁਲ
ਮੰਨ ਲਓ ਵੀ ਇਹ ਕਿੰਨੇ ਦੀ ਆਖਿਆ, 3600 ਦੀ ਆਖਿਆ, 38 3400 ਰੁਪਏ ਦੀ,
3400 ਰੁਪਏ। 3 ਦਿਨ ਦੇ ਵਿੱਚ ਤੁਹਾਨੂੰ ਪਸੰਦ ਨਹੀਂ ਆਉਂਦੀ ਤੁਸੀਂ ਚੇਂਜ ਕਰਾ ਕੇ
ਤਾਂ 3 ਦਿਨ ਦੇ ਵਿੱਚ 3400 ਦਾ 3400 ਸੇਫ ਆ।
ਬਿਲਕੁਲ
ਤੇ ਜੇ ਸੜ ਗਈ ਇਹ
ਸੇਫ, ਮਤਲਬ ਪੈਸੇ ਨਹੀਂ ਵਾਪਸ ਹੋਣਗੇ, ਲਾਈਟ ਬੜੀ ਪਾ ਦਾਂਗੇ।
ਸਾਲ ਦੀ ਗਰੰਟੀ ਹੈ ਜੀ, ਜਦੋਂ ਮਰਜ਼ੀ ਬਦਲ ਲਓ।
ਸੜ ਗਈ ਸਾਲ ਦੇ ਵਿੱਚ ਜਿੰਨੀ ਵਾਰੀ ਮਰਜ਼ੀ ਸੜ ਜੇ ਵਾਪਸੀ ਹੈ ਜੀ।
ਸਾਲ ਦੇ ਵਿੱਚ ਜਿੰਨੇ ਵਾਰੀ ਸੜ ਜੇ ਮਰਜੀ ਵਾਪਸ।
ਹਾਂਜੀ, ਫਿਰ ਸਾਡੇ ਲਵੇ ਤਾਂ ਜੀਵਾ ਦੀ ਲਾਈਟ ਹੈਗੀ ਹੈ ਜੀ,
ਬਿਲਕੁਲ ਜੀ,
ਜੀ
ਜਿਹੜੀ ਤੁਹਾਨੂੰ ਹਰ ਜਗ੍ਹਾ ਨਹੀਂ ਮਿਲੂਗੀ।
ਜੀ
ਜੀਵਾ ਕੀ 300 ਵਾਟ ਲਾਈਟ ਹੈ, ਇਹ ਆਪਣੇ ਨਾਮ ਤੋਂ ਹੀ ਵਿਕਦੀ ਬਾਈ ਜੀ।
ਜੀ।
ਇਹਦਾ ਰੇਟ ਤੁਹਾਨੂੰ ਦੱਸਾਂਗੇ ਜਦੋਂ ਤੁਸੀਂ ਦੁਕਾਨ 'ਤੇ ਆਓਗੇ।
ਹੂੰ
ਠੀਕ ਹੈ ਜੀ, ਇਹ ਜੀਵਾ ਕੀ ਲਾਈਟ ਆ, ਆਪਣੇ ਨਾਮ ਤੋਂ ਵਿਕਦੀ, ਹਰ ਜਗ੍ਹਾ ਨਹੀਂ ਮਿਲੂਗੀ ਤੁਹਾਨੂੰ। ਔਰ ਇਹ ਲਾਈਟ ਬਹੁਤ ਅਲਟੀਮੇਟ, ਇਹਦੀ ਵੀ 2 ਸਾਲ ਦੀ ਗਾਰੰਟੀ ਹੈ ਜੀ।
ਹੂੰ ਅੱਛਾ, ਤੇ ਇਹਦਾ ਰੇਟ ਆ ਜਿਹੜਾ ਉਹ ਸਰਪ੍ਰਾਈਜ਼ ਰੱਖਿਆ ਏ, ਤੇ ਜਿਹੜਾ ਬੰਦਾ ਫੋਨ ਤੇ ਕਰੂਗਾ ਤੇ ਉਹਨੂੰ ਪਤਾ ਲੱਗ ਜੂਗਾ ਵੀ ਇਹਦਾ ਰੇਟ ਕੀ ਆ।
ਸਰਪ੍ਰਾਈਜ਼। ਔਰ ਇਹਦੇ 'ਚ ਹਾਂਜੀ
ਹਾਂ।
ਮੇਰੇ ਕੋਲ ਹੈਗੀ ਹੈ ਇਹ, ਇਹਦੀ ਜੀਵਾ 'ਚ ਇੱਕ ਸਾਡੇ ਕੋਲ ਹੋਰ ਲਾਈਟ ਹੈ 150 ਵਾਟ ਕੀ ਜੀ, ਕਿ ਤੁਹਾਨੂੰ ਪੂਰੇ ਪੰਜਾਬ 'ਚੋਂ ਨਹੀਂ ਕਿਤੋਂ ਮਿਲੂਗੀ ਮੇਰੇ ਤੋਂ ਇਲਾਵਾ ਜੀ।
ਹੂੰ ਲੈ ਫਿਰ ਤੂੰ ਖੋਲ ਫਿਰ, ਇਹ ਤਾਂ ਸਾਨੂੰ ਤਾਂ ਦਿਖਾ ਜਿਹੜੀ ਸਾਰੇ ਪੰਜਾਬ ਚੋਂ ਮਿਲਦੀ ਨਹੀਂ, ਅਸੀਂ ਤਾਂ ਕਹੀਏ ਨਾ ਅਸੀਂ ਉਹ ਦੇਖ ਕੇ ਆਏ ਆ।
ਜੀਵਾ 150 ਵਾਟ ਦਾ ਚੈਲੰਜ ਆ ਔਰ ਇਹ ਦੂਸਰੀ ਲਾਈਟ 180 ਵਾਟ ਦਾ ਚੈਲੰਜ ਹੈ।
ਜੀ
ਪੂਰੇ ਪੰਜਾਬ 'ਚ ਕਿਤੇ ਤੁਸੀਂ ਕਿਤੇ ਮਰਜ਼ੀ ਟਰਾਈ ਕਰ ਲਓ, ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ।
ਜੀਵਾ 150 ਵਾਟ ਲਾਈਟ ਹੈ ਜੀ ਜੀਵਾ, ਠੀਕ ਹੈ, ਹਰ ਬੰਦੇ ਕੋਲ ਨਹੀਂ ਹੁੰਦੀ, ਕੁਝ ਦੁਕਾਨਾਂ 'ਤੇ ਪਈ ਹੈ, ਪਰ 150 ਵਾਟ ਸਾਡੇ ਬਿਨਾਂ ਔਰ ਜਾਂ 28 'ਚ ਇੱਕ ਦੁਕਾਨ ਹੈ ਜਿਹਦੇ ਤੋਂ ਸਾਡਾ ਮਾਲ ਆਉਂਦਾ, ਉਹ ਤੋਂ ਇਲਾਵਾ ਕਿਤੋਂ ਨਹੀਂ ਮਿਲੂਗੀ ਤੁਹਾਨੂੰ।
ਜੀ ਜੀ। ਹੂੰ ਹੂੰ
ਠੀਕ ਹੈ ਜੀ, ਸਾਡੇ ਡੀਲਰ ਤੋਂ ਬਿਨਾਂ।
ਅੱਛਾ, ਇਹ ਤੁਹਾਡਾ ਪੇਟੈਂਟ ਹੀ ਆ ਸਮਝ ਲਾ।
ਹਾਂਜੀ
ਵੀ ਕਹਿਣ ਤੋਂ ਭਾਵ ਵੀ ਤੁਹਾਡੇ ਕੋਲ ਹੀ ਆਉਣਾ ਪੈਣਾ ਇਸ ਗੱਲ ਦੇ ਵਾਸਤੇ।
ਹਾਂਜੀ,
ਤੇ ਇਹਦਾ ਰੇਟ ਆ ਜਿਹੜਾ ਉਹ ਫੋਨ ਤੇ ਦੱਸੋਗੇ?
ਜੀਵਾ ਕ 150 ਵਾਟ ਤੁਹਾਨੂੰ ਲਾਈਟ ਵੀਰ ਜੀ ਪੈ ਜਾਏਗੀ 4800 ਰੁਪਏ ਦੀ।
ਜੀਵਾ ਦੇ ਵਿੱਚ 150 ਵਾਟ ਲਾਈਟ ਤੁਹਾਨੂੰ 4800 ਰੁਪਏ ਦੀ, ਮੈਂ ਵੀ ਪੁੱਛ ਕੇ ਛੱਡਿਆ ਰੇਟ।
ਕਿਉਂਕਿ
ਹਾਂ,
ਜੀਵਾ ਲਾਈਟ ਹੁੰਦੀ ਕੋਸਟਲੀ ਆ, ਕਿਉਂਕਿ ਆਪਣੇ ਨਾਮ ਤੋਂ ਵਿਕਦੀ ਬਈ। ਅਸੀਂ ਜੋ ਲਾਸਟ ਤੋਂ ਲਾਸਟ 150 ਵਾਟ ਲਾਈਟ ਤੁਹਾਨੂੰ ਮਿਲਦੀ ਨਹੀਂ ਕਿਤੋਂ ਜੀਵਾ ਕੀ ਸਾਡੇ ਤੋਂ ਬਿਨਾਂ।
ਮਤਲਬ ਜਿਹੜੇ ਪਾਉਂਦੇ ਆ ਮੈਨੂੰ ਤਾਂ ਨਹੀਂ ਪਤਾ, ਪਰ ਜਿਹੜੇ ਪਾਉਂਦੇ ਆ ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਨੂੰ ਪਤਾ ਹੋਊਗਾ, ਉਹਨਾਂ ਨੂੰ ਪਤਾ।
ਇਹਨਾਂ ਲੋਕਾਂ ਨੂੰ ਪਤਾ ਵੀ ਜੀਵਾ ਬ੍ਰਾਂਡ ਹੈ ਇੱਕ।
ਕੋਈ ਹੋਰ ਲਾਈਟ ਹੈ ਜਿਹੜੀ ਦਿਖਾਉਣ ਵਾਲੀ ਹੋਵੇ, ਜਿਹੜੀ ਆਪਾਂ ਕਹਿ ਦਈਏ ਵੈਸੇ ਤਾਂ ਸਿਰੇ ਦੇ ਬ੍ਰਾਂਡ ਦਿਖਾ ਦੇ।
ਲਾਈਟਾਂ ਤਾਂ ਬਾਈ ਬਥੇਰੀਆਂ ਪਈਆਂ ਸਾਡੇ ਲਵੇ, ਜਿੰਨੀਆਂ ਕਹੋਗੇ ਉਨੀਆਂ ਹੀ ਪਾ ਦਾਂਗੇ।
ਠੀਕ ਆ, ਠੀਕ ਆ, ਵੀ ਮਤਲਬ ਹਿਸਾਬ ਦੇ ਰੇਟਾਂ ਵਾਲੀਆਂ ਵੀ ਪਈਆਂ।
ਹਾਂਜੀ ਹਾਂਜੀ,
ਕਹਿਣ ਤੋਂ ਭਾਵ ਜਦੋਂ ਗੱਡੀ ਮੋਡੀਫਾਈ ਕਰ ਰਹੇ ਆ ਤਾਂ ਕਹਿਣ ਤੋਂ ਭਾਵ ਕਿਹੋ ਜੀ ਮਰਜ਼ੀ ਲਾਈਟ ਆ ਜਿਹੜੀ ਪਾ ਸਕਦੇ ਆ। ਆਹ ਚੱਕ ਖਾਂ ਕੀ ਚੱਕਿਆ।
ਫੇਰ ਬਾਈ ਸਾਡੇ ਜਿਵੇਂ ਤੁਸੀਂ ਗੱਡੀ 'ਚ ਮਿਊਜ਼ਿਕ ਸਿਸਟਮ ਲਾਉਣਾ, ਟੱਚ ਪਲੇਅਰ ਲਾਉਣਾ ਜੀ, ਹਰ ਬੰਦੇ ਦਾ ਬਜਟ ਨਹੀਂ ਹੁੰਦਾ, ਅਸੀਂ ਬਜਟ ਦੇ ਵਿੱਚ ਉਹਨੂੰ ਪਲੇਅਰ ਲਾ ਕੇ ਦੇਵਾਂਗੇ।
ਹੂੰ ਹੂੰ ਹੂੰ
ਇੱਕ ਇਹ ਪਲੇਅਰ ਹੋਏਗਾ ਜੀ ਐਂਡਰੋਇਡ ਕਿਹੜੋ ਬਾਈ ਜੀ।
ਹੂੰ ਹੂੰ ਇਹ ਪੈਕੇਜ ਦੇ ਰਹੇ ਆ ਆਪਾਂ।
ਹਾਂਜੀ ਹਾਂਜੀ ਬਾਈ ਜੀ,
ਲੈ ਵੀ ਪੈਕੇਜ ਮਿਲਣ ਲੱਗਿਆ।
ਔਰ ਨਾਲ ਫੁੱਲੀ HD camera ਜੀ, ਨਾਈਟ ਵਿਜ਼ਨ ਹੀ ਬਹੁਤ ਹੈ, ਜੇ ਦਿਨ 'ਚ ਕੰਮ ਕਰੋ ਐਂ ਰਾਤ 'ਚ ਦਿਖੋ ਜੀ।
ਅੱਛਾ, ਨਾਲ ਇਹ ਕੈਮਰਾ ਫਰੰਟ ਆ ਕਿ ਇਹ
ਬੈਕ ਹੈ।
ਇਹ ਬੈਕ ਕੈਮਰਾ ਜੀ।
ਬੈਕ ਕੈਮਰਾ?
ਹਾਂਜੀ,
ਅੱਛਾ, ਗੱਡੀ ਦੇ ਵਿੱਚ ਸਿਸਟਮ ਲਵਾਉਣਾ, ਨਾਲ ਸਕਰੀਨ, ਨਾਲ ਕੈਮਰਾ।
HD camera ਲਾ, ਸਾਲ ਕੀ ਵਾਰੰਟੀ ਹੈ ਜੀ।
ਜੀ ਜੀ।
5500 ਰੁਪਏ ਚ ਲਾ ਦਾਂਗੇ ਬਾਈ ਫਿਟਿੰਗ ਕਰਕੇ, ਵਿਦ ਕੈਮਰਾ ਜੀ।
ਇਹ 5500 ਰੁਪਏ ਦੇ ਵਿੱਚ ਵਿਦ ਆਹ ਕੈਮਰਾ, ਆਹ ਸਕਰੀਨ, 5500 ਰੁਪਏ ਦੇ ਵਿੱਚ ਲੱਗ ਜੂਗੀ।
ਹਾਂਜੀ,
ਜੇ ਨਾਲ ਲਵਾਉਣਾ ਐਂਪ, ਫਿਰ ਨਾਲ ਪੈਸੇ ਅੱਡ ਹੋਣਗੇ, ਜੇ ਸਪੀਕਰ ਜਾਂ ਐਂਪ
ਅੱਡ ਹੋਣਗੇ,
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ।
ਜਾਂ ਕੋਈ ਬੂਫਰ ਹੋਰ ਲਗਾਉਣਾ। ਪਰ ਜੇ ਤੁਸੀਂ ਪੂਰੀ ਐ ਪੂਰੀ HD ਚੱਲੂਗੀ ਨਾ, ਮੈਲੀ ਜੀ ਤਾਂ ਨਹੀਂ ਚੱਲਦੀ ਇਹ?
ਮਤਲਬ ਹੀ ਨਹੀਂ ਬਾਈ ਜੀ, ਕੋਈ ਲੈਕਿੰਗ ਨਹੀਂ, ਕੋਈ ਹੈਂਗ ਹੋਣੇ ਕੀ ਕੋਈ ਦਿੱਕਤ ਨਹੀਂ ਹੈਗੀ, ਆਪਣੀ ਜ਼ਿੰਮੇਵਾਰੀ ਹੈ।
ਹਾਂ। ਤੇ ਇਹ ਬਸ ਚਲਾ ਕੇ ਦੇਣ ਦੀ ਕੋਈ ਜ਼ਿੰਮੇਵਾਰੀ ਹੈ ਜਾਂ ਚੱਲਣ ਤੋਂ ਬਾਅਦ ਵੀ ਕੋਈ ਹੈਗੀ ਸਾਲ ਦੀ?
ਸਾਲ ਦੀ ਬਾਈ ਜੀ ਵਾਰੰਟੀ ਹੈ ਜੀ। ਸਾਲ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਬੈਠੇ ਹਾਂ, ਆਪਣੇ ਲਵੇ ਆਉਣਾ ਤੁਸੀਂ।
ਮਤਲਬ ਆਏਂ ਨਹੀਂਗਾ ਵੀ ਜੇ ਇੰਨੀ ਸਸਤੀ ਦੇਤੀ ਤਾਂ ਖਹਿੜਾ ਹੀ ਛਡਾ ਲਿਆ, ਕਹਿਣ ਤੋਂ ਭਾਵ ਸਾਲ ਵਾਸਤੇ ਫਿਰ ਵੀ ਬੈਠੇ ਆ।
ਹਾਂਜੀ ਹਾਂਜੀ, ਬਾਕੀ ਤੁਹਾਨੂੰ।
ਬਿਲਕੁਲ ਬਿਲਕੁਲ। ਸਾਲ ਵਾਸਤੇ ਤੁਸੀਂ ਸਾਡੇ ਪ੍ਰਾਹੁਣੇ ਆ, ਜਦੋਂ ਮਰਜ਼ੀ ਆ ਜਾਓ ਜੀ, ਤੁਹਾਨੂੰ ਕੋਈ ਦਿੱਕਤ ਨਹੀਂ।
ਤੇ ਇੱਕ ਆਹ ਕੈਮਰੇ ਤੋਂ ਮੈਨੂੰ ਚੇਤਾ ਆਇਆ, ਕੋਈ ਕੈਮਰੇ ਹੈਗੇ ਆ ਜਿਵੇਂ ਗੱਡੀ ਦੇ ਫਰੰਟ ਤੇ ਯਾਰ ਕੈਮਰਾ ਲਾਉਣ ਵਾਲਾ ਕੋਈ ਕੈਮਰਾ ਹੋਵੇ ਜਿਹੜਾ ਜਮਾਂ ਹੀ ਜਾਇਜ਼ ਰੇਟ 'ਚ ਹਰੇਕ ਬੰਦਾ ਲਵਾ ਸਕਦਾ ਹੋਵੇ? ਪਿੱਛੇ ਜੇ ਮੈਂ ਤੈਨੂੰ ਘਟਨਾ ਦੱਸਦਾ ਹਰਮੀਤ, ਮੇਰੇ ਨਾਲ ਘਟਨਾ ਹੋਈ ਬਈ ਮੇਰੇ ਗੱਡੀ ਦੇ ਵਿੱਚ ਕੈਮਰਾ ਹੈ ਨਹੀਂ ਸੀ, ਪਰ ਇੱਕ ਬੰਦੇ ਦਾ ਮੇਰੇ ਤੋਂ 5 ਸੈਕਿੰਡ ਪਹਿਲਾਂ ਐਕਸੀਡੈਂਟ ਹੋਇਆ।
ਹਾਂਜੀ ਬਾਈ ਜੀ। ਅੱਛਾ ਜੀ,
ਮੈਂ ਉਹਦੇ ਤੇ ਪਹੁੰਚਿਆ ਤੇ ਉਹ ਬੰਦੇ ਨੇ ਚੱਕ ਕੇ ਮੇਰਾ ਹੀ ਨਾਂ ਲਿਖਾਤਾ ਧਨੌਲੇ ਥਾਣੇ 'ਚ।
ਅੱਛਾ
ਪਰ ਗੱਲ ਇਹ ਸੀ ਵੀ ਉੱਥੇ ਇੱਕ ਪੰਪ ਸੀ, ਉੱਥੇ ਕੈਮਰਾ ਸੀਗਾ, ਉਹ ਕੈਮਰੇ ਦੀ ਰਿਕਾਰਡਿੰਗ ਕੱਢੀ ਤਾਂ ਮੈਂ ਉਹਦੇ ਨਾਲ ਮਗਰ ਸੀ। ਇਸ ਚੀਜ਼ 'ਚ ਮੇਰੀ ਬਚਤ ਹੋ ਗਈ।
ਠੀਕ ਹੈ, ਬਚਾਅ ਹੋ ਗਿਆ ਜੀ।
ਤੇ ਜੇ ਮਤਲਬ ਉਹ ਫਰੰਟ ਤੇ ਇੱਕ ਕੈਮਰਾ ਹੁੰਦਾ ਤਾਂ ਮੈਂ ਉਹਦਾ ਜਲੂਸ ਕੱਢ ਸਕਦਾ ਸੀ।
ਬਸ ਉਹੀ ਚੀਜ਼ ਤੋਂ ਬਚਣ ਲਈ ਬਾਈ, ਕੈਮਰਾ ਜਿਵੇਂ ਤੁਹਾਡੇ 'ਚ ਪਲੇਅਰ ਲੱਗਿਆ ਹੁੰਦਾ ਗੱਡੀ ਦੇ ਵਿੱਚ, ਇਹ ਕੈਮਰਾ ਉਹਦੇ ਨਾਲ ਹੀ ਅਟੈਚ ਹੋ ਜਾਏਗਾ।
ਹਾਂਜੀ
ਤੁਸੀਂ ਤੋਂ USB attach ਕਰਨੀ ਹੈ ਉਹਦੇ 'ਚ ਔਰ ਵਾਇਰ ਲਾ ਕੇ ਇਹਦੇ 'ਚ ਮੈਮਰੀ ਕਾਰਡ ਪੈ ਜਾਊਗਾ, ਤੁਹਾਡੀ ਰਿਕਾਰਡਿੰਗ ਸੇਵ ਹੁੰਦੀ ਰਹੀ।
ਜੀ।
ਇਨ ਕੋਈ ਹੈਪਨਿੰਗ ਹੁੰਦੀ ਹੈ, ਤੁਸੀਂ ਕੱਢ ਕੇ ਦਿਖਾ ਦਿਓ ਰਿਕਾਰਡਿੰਗ ਬਾਈ ਜੀ, ਚੈੱਕ ਕਰ ਲਓ।
ਮਤਲਬ ਤੇ ਇੱਕ ਗੱਲ ਹੋਰ, ਮੰਨ ਲਓ ਕੋਈ ਹੈਪਨ ਹੋ ਗਿਆ ਉੱਥੇ, ਫਿਰ ਅਸੀਂ ਕੈਮਰਾ ਬੰਦ ਕਰ ਦਈਏ ਵੀ ਤਾਂ ਜੋ ਉਹ ਪੁਰਾਣੀ ਵਾਲੀ ਰਿਕਾਰਡਿੰਗ ਉਹ ਖਰਾਬ ਨਾ ਕਰ ਦੇਵੇ?
ਹਾਂਜੀ, ਨਹੀਂ ਉਹ ਤਾਂ ਮੈਮਰੀ ਕਾਰਡ ਦੇ ਹਿਸਾਬ ਨਾਲ ਬਾਈ ਜੀ, ਚਾਹੇ ਬੰਦ ਕਰ ਦਿਓ ਤੁਸੀਂ, ਉਹ ਤਾਂ ਸੇਵ ਹੋ ਹੀ ਜਾਊਗੀ ਤੁਹਾਡੀ ਰਿਕਾਰਡਿੰਗ।
ਮੈਮਰੀ ਕਾਰਡ ਵੱਡਾ ਪਾਇਆ ਹੋਇਆ।
ਮੈਮਰੀ ਕਾਰਡ ਵੱਡਾ ਪਾਇਆ ਹੋਵੇ ਤਾਂ ਮੰਨ ਲਓ ਹਫ਼ਤੇ ਤੱਕ ਦੀ ਰਿਕਾਰਡਿੰਗ ਆ ਜਿਹੜੀ ਉਹ ਰੱਖੂਗਾ।
ਹਾਂਜੀ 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 ਹਾਂਜੀ, ਰੱਖੋਗੇ ਜੀ।
ਮੈਮਰੀ ਕਾਰਡ ਦੇ ਹਿਸਾਬ ਨਾਲ ਚੱਲਣਾ।
ਇਹ ਕਿੰਨੇ ਕੁ ਦਾ ਦੇ ਦੋਗੇ?
2500 ਰੁਪਏ ਦੇ ਬਾਈ ਜੀ।
ਇਹ 2500 ਰੁਪਈਏ ਦੇ ਵਿੱਚ ਇਹ ਪੂਰਾ HD ਚੱਲੂਗਾ?
ਹਾਂਜੀ ਹਾਂਜੀ, ਹਾਂਜੀ, ਵੀ ਉਹ ਤੁਹਾਡੇ ਪਲੇਅਰ ਦੇ ਵਿੱਚ ਆਊਗਾ, ਜਿਹੜਾ ਤੁਹਾਡਾ ਟੱਚ ਪਲੇਅਰ ਲੱਗਿਆ ਹੋਊਗਾ, ਰਿਕਾਰਡਿੰਗ ਇਹਦੇ 'ਚ ਸੇਵ ਹੋਏਗੀ।
ਹੈਂ ਜੀ। ਰਿਕਾਰਡਿੰਗ ਇਹਦੇ ਵਿੱਚ ਸੇਵ ਹੋਊਗੀ। ਜਿਹੜਾ ਜੇ ਮੰਨ ਲਓ ਵੀ ਇਹ ਪਲੇਅਰ ਨਹੀਂ ਵੀ ਲੱਗਿਆ ਤਾਂ ਸਿੱਧਾ ਆਪਾਂ ਫਰੰਟ ਤੇ ਧਰ ਦਈਏ ਮੈਮਰੀ ਕਾਰਡ ਲਾ ਕੇ ਤੇ ਇਹਨੂੰ ਕੱਲਾ ਦੇ ਦਈਏ ਕਨੈਕਸ਼ਨ,
ਹਾਂਜੀ ਹਾਂਜੀ ਹਾਂਜੀ, ਬਸ ਰਿਕਾਰਡਿੰਗ ਇਹਦੇ ਅੰਦਰ ਹੋ ਜੂਗੀ।
ਬਸ ਗੱਲ ਮੁੱਕ ਗਈ। ਇਹ ਵੈਸੇ ਲਾਉਣਾ ਵੀ ਸੌਖਾ, 2500 ਰੁਪਈਏ ਵਾਲਾ ਬਸ ਐ ਧਰਨਾ ਹੀ ਆਪਾਂ।
ਬਹੁਤ ਸੌਖਾ ਜੀ, ਕਰਨਾ ਹੀ ਕੁਛ ਨਹੀਂ ਬਾਈ, ਘਰੇ ਲਿਜਾ ਕੇ ਵੀ ਲਗਾ ਸਕਦੇ ਹੋ ਤੁਸੀਂ, ਜ਼ਰੂਰੀ ਨਹੀਂ ਸਾਡੇ ਲਵੇ ਆਉਣਾ।
ਹੋਰ ਜੇ ਮਤਲਬ ਥੋੜਾ ਜਿਹਾ ਪੈਸੇ ਹੋਰ ਲਾਉਣੇ ਹੋਣ।
ਹੋਰ ਬਾਈ ਜੀ ਕਈ ਵਾਰ ਨਾ ਹੋਰ ਫਿਰ ਤੁਹਾਨੂੰ ਇਸ ਤੋਂ ਉੱਪਰ ਵੀ ਫਿਰ ਇਹ ਕੈਮਰਾ ਮਿਲ ਜੂ ਬਾਈ ਜੀ। ਇਹ ਕੈਮਰਾ ਜਿਹੜਾ 24 ਘੰਟੇ ਰਿਕਾਰਡਿੰਗ ਕਰੂਗਾ ਜੀ, ਚਾਹੇ ਤੁਹਾਡੀ ਗੱਡੀ ਬੰਦ ਆ, ਚਾਹੇ ਖੜੀ, ਸਟਾਰਟ ਆ, ਕੁਛ ਵੀ ਆ।
ਹੂੰ ਹੂੰ ਅੱਛਾ।
ਤੁਹਾਡੇ ਫੋਨ ਦੇ ਅੰਦਰ ਐਪ ਹੋ ਜੂਗੀ, ਮੋਬਾਈਲ ਐਪ ਦੇ ਉੱਤੇ ਤੁਸੀਂ ਆਪਣਾ ਸਾਰਾ ਆਪਣਾ ਗੱਡੀ ਦਾ ਵੀ ਉਹ ਦੇਖ ਸਕਦੇ ਹੋ।
ਹੂੰ ਆ ਬੜਾ ਸੂਤ ਆ ਇਹ। ਪੈਲਸ ਵਗੈਰਾ ਚ ਗੱਡੀ ਖੜੀ ਆ, ਕੋਈ ਗੱਡੀ ਝਰੀਟ ਇਲਤ ਫਿਲਤ ਕਰਦਾ ਤਾਂ ਇਹ ਉਹਦੇ ਵਿੱਚ ਇਹ 24 ਘੰਟੇ ਚੱਲੀ ਜਾਊਗਾ।
ਹਾਂਜੀ, 24 ਘੰਟੇ ਤੁਸੀਂ ਆਪਣੇ ਫੋਨ 'ਤੇ ਦੇਖ ਸਕਦੇ ਹੋ ਮੇਰੀ ਗੱਡੀ ਮੇ ਕਿਆ ਹੋ ਰਿਹਾ ਜੀ।
ਓਕੇ।
ਹਾਂਜੀ।
ਜੇ ਕਿਸੇ ਥਾਂ ਤੇ ਖੜੇ ਆਪਾਂ ਗੱਡੀ ਕੋਲ ਗੇੜਾ ਮਾਰਨ ਦੀ ਲੋੜ ਨਹੀਂ, ਫੋਨ ਤੇ ਦੇਖ ਲਓ ਮੈਂ ਗੱਡੀ ਸੇਫ ਖੜੀ ਹੈ, ਕੋਈ ਪਰੇਸ਼ਾਨ ਤਾਂ ਨਹੀਂ।
ਹਾਂਜੀ, ਤੁਸੀਂ ਐਪ ਓਪਨ ਕਰੋ, ਉਹਦੇ ਅੰਦਰ ਤੁਹਾਡੀ ਗੱਡੀ ਦਾ ਵੀ ਹੋ।
ਅੱਛਾ, ਇਹ ਥੋੜਾ ਜਿਹਾ ਮਹਿੰਗਾ ਹੋਊਗਾ।
ਇਹਦਾ ਰੇਟ ਆਪਾਂ ਸਰਪ੍ਰਾਈਜ਼ ਰੱਖਾਂਗੇ, ਤੁਸੀਂ ਗੱਡੀ ਦੁਕਾਨ 'ਤੇ ਲਿਓ, ਆਪਾਂ ਲਾ ਕੇ ਦੇਣਾ।
ਹਾਂ, ਜਿਹੜਾ ਕੋਈ ਦੁਕਾਨ ਤੇ ਆਊਗਾ ਉਹਨੂੰ ਦੱਸ ਦਿਆਂਗੇ, ਪਰ ਬਾਹਲਾ ਮਹਿੰਗਾ ਤਾਂ ਨਹੀਂਗਾ?
ਨਹੀਂ ਨਹੀਂ, ਬਾਹਲਾ ਮਹਿੰਗਾ ਬਜਟ 'ਚ ਹੀ ਹੋਊਗਾ ਜੀ।
ਬਾਹਲਾ ਮਹਿੰਗਾ ਨਹੀਂਗਾ। ਹੂੰ ਹਾਂ, ਬਾਹਲਾ।
ਜੀਪੀਐਸ।
ਹਾਂ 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 ਜੇ ਗੱਡੀ ਮੰਨ ਲਓ ਯਾਰ ਕਈ ਵਾਰੀ ਭਜਾ ਕੇ ਲੈ ਜਾਂਦੇ ਆ, ਉਹ ਹੁੰਦਾ ਜੀਪੀਐਸ ਆ ਨਾ
ਉਹਦੇ ਲਈ ਬਾਈ ਡਿਵਾਈਸ ਹੈਗੀ ਆਪਣੇ ਲਈ, ਇਹ ਮੈਪ ਮਾਈ ਇੰਡੀਆ ਕਾ ਜੀਪੀਐਸ ਜੀ।
ਆਹਾ। ਹੂੰ
ਠੀਕ ਹੈ, ਤੁਸੀਂ ਆਪਣੀ ਗੱਡੀ ਸਿਰਫ 4 ਤਾਰਾਂ ਜੋੜਨੀ, 10 ਮਿੰਟ 'ਚ ਲੱਗ ਜੂਗਾ ਜੀ।
ਹੂੰ
ਜਦ ਹੀ ਤੁਹਾਡੀ ਗੱਡੀ ਨੂੰ ਚਾਬੀ ਲੱਗੀ, ਨਾਲ ਦੀ ਨਾਲ ਅਲਰਟ ਦਾ ਮੈਸੇਜ ਆ ਜਾਊ ਤੁਹਾਨੂੰ ਵੀ ਮੇਰੀ ਗੱਡੀ 'ਚ ਕੋਈ ਬੰਦਾ ਬੈਠ ਗਿਆ।
ਅੱਛਾ।
ਹਾਂਜੀ, ਔਰ ਤੁਸੀਂ ਇਹਨੂੰ ਟਰੈਕ ਕਰ ਸਕਦੇ ਹੋ, ਤੁਹਾਡੀ ਗੱਡੀ ਕਿੱਥੇ ਖੜੀ, ਕਿੱਥੇ ਜਾ ਰਹੀ ਹੈ, ਕਿੱਥੋਂ ਵਾਪਿਸ ਆ ਰਹੀ ਹੈ। ਉਹ ਡਿਵਾਈਸ ਦਾ ਕੰਮ ਹੈ ਜੀ।
ਹੂੰ ਜਦੋਂ
ਔਰ ਉਹ ਤੁਹਾਡੇ ਫੋਨ 'ਤੇ ਸਾਰੀ ਲੋਕੇਸ਼ਨ ਆ ਜੂਗੀ ਕਿ ਜਦ ਵੀ ਤੁਹਾਡੀ ਗੱਡੀ 'ਚ ਚਾਬੀ ਦੋਈ ਲੱਗੂਗੀ, ਇਹਨੇ ਅਲਰਟ ਹੋ ਜਾਣਾ ਨਾਲ ਦੀ ਨਾਲ।
ਇੱਕ ਗੱਲ ਹੋਰ ਆ, ਇਹ ਕਿੰਨੇ ਬੰਦੇ ਇਹਨੂੰ ਟਰੈਕ ਕਰ ਸਕਦੇ ਆ?
ਬਈ ਯੂਜ਼ਰ ਨੇਮ ਪਾਸਵਰਡ ਪਾ ਕੇ ਤੇ 4 ਬੰਦੇ ਚਲਾ ਲਓ, ਚਾਹੇ 5 ਚਲਾ ਲਓ।
ਮਤਲਬ ਜਿਵੇਂ ਘਰ ਦੇ ਹੱਥ ਨੇ ਫੋਨ ਲਾ ਕੇ ਪੁੱਛਣ ਲੱਗੇ ਨੇ ਕਿੱਥੇ ਕਾ ਗਏ, ਉਹਨਾਂ ਨੂੰ ਪੁੱਛਣ ਦੀ ਲੋੜ ਨਹੀਂ, ਉਹ ਦੇਖ ਲਿਆ ਕਰਨ ਸਾਡੀ ਗੱਡੀ
ਸਾਰੇ ਟਰੈਕ ਕਰ ਸਕਦੇ ਆ ਉਹਨੂੰ, ਸਾਰੇ ਜਣੇ
ਹਾਂਜੀ ਹਾਂਜੀ, ਅਸੀਂ
ਕਿੱਥੇ।
ਸਭ ਤੇ ਐਪਲੀਕੇਸ਼ਨ ਚਲਾ ਕੇ।
ਤੁਹਾਨੂੰ ਯੂਜ਼ਰ ਨੇਮ ਪਾਸਵਰਡ ਇਹਦਾ ਹੋ ਜੂਗਾ, ਜਦ ਐਕਟੀਵੇਟ ਕਰਕੇ ਦੇਵਾਂਗੇ, ਉਹ ਯੂਜ਼ਰ ਨੇਮ ਪਾਸਵਰਡ ਤੁਸੀਂ ਚੇਂਜ ਵੀ ਕਰ ਸਕਦੇ ਹੋ।
ਹੂੰ ਇਹ ਲੱਗ ਜੂ ਕਿਸੇ ਥਾਂ ਪਰਦੇ ਨਾਲ, ਜਿੱਥੇ ਮੰਨ ਕੇ ਚਲੋ ਹੁਣ
ਜੇ ਬਾਈ ਜੀ ਤੁਸੀਂ ਲਾਉਣਾ ਤਾਂ ਤੁਹਾਨੂੰ ਹੀ ਪਤਾ ਹੋਊਗਾ ਵੀ ਕਿੱਥੇ ਲੱਗਿਆ, ਦੋਵੇਂ ਬੰਦੇ ਨੂੰ ਨਹੀਂ ਪਤਾ ਲੱਗਣਾ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਕੋਈ ਅਲਤ ਫਲਤ ਵਾਲਾ ਬੰਦਾ ਹੋਵੇ, ਗੱਡੀ ਚੋਰੀ ਕਰਨ ਵਾਲਾ ਹੋਵੇ, ਪਹਿਲਾਂ ਲਾ ਹੀ ਉਹ ਇਹ ਹਨਾ।
ਨਹੀਂ ਨਹੀਂ, ਮਤਲਬ ਮਿਲਣਾ ਹੀ ਨਹੀਂ ਬਾਈ ਜੀ ਉਹਨੂੰ, ਤਾਂ ਹੀ ਲਾਊਗਾ ਇੰਨਾ
ਹਾਂ, ਮਤਲਬ ਉਹ ਲਾਉਣ ਵਾਸਤੇ ਵੀ ਇਹਨਾਂ ਕੋਲ ਵਿਵਸਥਾ ਇਹੋ ਜਿਹੀ ਵੀ ਇਹੋ ਜਿਹੇ ਥਾਂ ਲਾਉਂਦੇ। ਇਹ ਤਾਂ ਯਾਰ ਦੋ ਠੋਕੇ ਹੋਣ ਹਨਾ।
ਕੰਮ ਤਾਂ ਬਾਈ ਇੱਕ ਨਹੀਂ ਉਹਨਾਂ ਕਰਨਾ ਚਾਹੀਦਾ, ਇੱਕ ਹੀ ਬਹੁਤ ਹੈ।
ਹੂੰ ਹਾਂ, ਵੀ ਜੇ ਬਾਈ ਚਾਂਸ ਕਿਸੇ ਚੋਰ ਨੂੰ ਇੱਕ ਥਿਆ ਵੀ ਜਾਵੇ ਥੱਲੇ ਸੀਟਾਂ ਸੂਟਾਂ ਦਿਓ ਤਾਂ ਦੂਸਰਾ ਹੋਵੇ ਹਨਾ।
ਹਾਂ, ਪਤਾ ਵੀ ਲੱਗ ਜੇ ਤਾਂ ਦੂਸਰਾ।
ਵੀ ਇਹ ਤਾਂ ਦੋ ਤਿੰਨ ਠੋਕੇ ਹੋਣ, ਜਦੋਂ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਬਾਈ 30 30 40 40 ਲੱਖ ਰੁਪਏ ਦੀਆਂ।
ਬਿਲਕੁਲ, ਜਦੋਂ ਕੋਈ 40 ਲੱਖ 50 ਲੱਖ ਲਾਉਂਦਾ ਗੱਡੀ ਤੇ ਅਗਲਾ ਤਾਂ 2-4 ਹਜ਼ਾਰ ਲਾਉਣ ਦਾ ਕੀ ਫਰਕ।
ਹਾਂ, ਹੁਣ ਕਈ ਬੰਦਿਆਂ ਨੂੰ ਬਾਈ ਸ਼ੌਂਕ ਹੁੰਦਾ ਵੀ ਸਾਡੀ ਗੱਡੀ ਜਗਣੀ ਚਾਹੀਦੀ ਹੈ, ਇਲੈਕਟ੍ਰੋਨਿਕ ਗੇਅਰ ਨੋਬ ਹੈ ਜੀ।
ਹਾਂ। ਹੂੰ ਓਏ ਹੋ,
ਜਿਹੜਾ ਮਰਜ਼ੀ
ਇਹ ਕੀ ਆ?
ਇਹ ਬਸ ਇਹ ਗੇਅਰ ਨੋਬ ਹੈ ਜੀ, ਗੇਅਰ ਲੀਵਰ ਹੈ ਜੀ,
ਇਹ ਲੀਵਰ ਆ ਗੇਅਰ ਵਾਲਾ।
ਹਾਂ,
ਕਲਰ ਚੇਂਜ ਕਰਦਾ ਰਹੂਗਾ ਜਿਵੇਂ ਤੁਸੀਂ ਹੱਥ ਧਰੋਗੇ। ਤੇ ਚਾਰਜੇਬਲ ਹੈ ਜੀ, ਚਾਰਜ ਹੋ ਜਾਊਗਾ, ਇਹਨੂੰ ਯੂਜ਼ ਕਰੀ ਜਾਓ ਬਸ।
ਨਹੀਂ ਇਹ ਚਾਰਜ ਹੋ ਜਾ ਕਰੂਗਾ ਉਹ ਤੇ। ਯਾਰ ਪ੍ਰੀਤ ਆ ਲਵਾਓ ਇਹ, ਓਹੋ ਹੋ, ਗੱਲ ਬਣ ਜੂ ਯਾਰ ਗੱਡੀ ਦੇ ਵਿੱਚ।
ਇਹ ਤੇ ਲੋਗੋ ਵੀ ਲੱਗ ਗਿਆ ਨਾ।
ਅੱਛਾ, ਇਹ ਸਾਡੀ ਗੱਡੀ ਤੇ ਲੱਗ ਜੂ ਇਹ?
ਲੋਗੋ ਵਾਲੇ ਵੀ ਆਉਂਦੇ ਬਾਈ ਜੀ।
ਮੈਨੂੰ ਲੱਗਦਾ ਨਹੀਂ ਲੱਗਣਾ।
ਕਹਣਾ ਹੀ ਆ ਭੂੰਗੇ ਦੇ ਕੰਮ
ਨਹੀਂ ਨਹੀਂ, ਮੇਰਾ ਲੱਗ ਜੂ, ਜਿਵੇਂ ਹਰ ਕੰਪਨੀ ਦਾ ਅੱਡ ਅੱਡ ਆਉਂਦਾ ਜੀ, ਸੁਜ਼ੂਕੀ ਦਾ ਲੋਗੋ ਹੈ ਜੀ।
ਆਹ ਦੇਖ ਲਓ, ਅਸੀਂ ਲੋਗੋ ਕਹਿਣ ਲੱਗ।
ਹਾਏ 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 ਹਾਏ, ਓਏ ਆਹ ਤਾਂ ਯਾਰ ਸਿਰਾ ਯਾਰ, ਗੀਅਰ ਲੀਵਰ ਤਾਂ ਯਾਰ ਪ੍ਰੀਤ ਆਹ ਤਾਂ ਯਾਰ ਹੀਰਾ ਹੀ ਆ ਯਾਰ। ਜੇ ਇਹੋ ਜਿਹਾ ਮਹਾਰਾਣੀ ਵਿਕਟੋਰੀਆ ਦੇ ਹੈ ਮਹਿਲ ਚ ਜਾ ਵੜੇ ਤੇ ਜਿਹੇ ਜਿਹਾ ਆਹ ਲਾ ਲੈ ਲੈ।
ਇਹ ਮੈਲਾ ਜਿਹਾ ਤਾਂ ਨਹੀਂ ਹੋ ਜੂਗਾ ਸ਼ੀਸ਼ਾ ਜਿਹਾ?
ਨਹੀਂ ਨਹੀਂ ਬਾਈ ਜੀ।
ਐ ਰਹੂ ਵਧਗਾ, ਫੀਲ ਹੀ ਵੱਖਰਾ ਜਿਹਾ ਕਰਨੇ ਤੂੰ ਫੜ ਕੇ ਤਾਂ ਦੇਖ।
ਬਿਲਕੁਲ ਜੀ। ਜਦੋਂ ਗੱਡੀ 'ਚ ਇੰਨੀ ਮਹਿੰਗੀ ਗੱਡੀ 'ਚ ਬਹਿੰਦਾ ਅਗਲਾ, ਮੈਲੇ ਹੱਥ ਥੋੜੀ ਲੈ ਕੇ ਬੈਠੂਗਾ ਬਾਈ।
ਹਾਂ, ਗੱਲ ਸਹੀ ਆ, ਗੱਲ ਸਹੀ ਆ ਤੇਰੀ, ਗੱਲ ਸਹੀ ਆ। ਲੈ ਆ ਯਾਰ, ਮਤਲਬ ਨਾ ਯਾਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੰਮ ਦੀਆਂ ਅਸੀਂ ਲਵਾਉਂਦੇ ਨੇ, ਘੋਲ ਕਰ ਜਾਂਦੇ ਆ। ਮੋਹਾਲੀ ਆਏ ਤਾਂ ਬਾਈ ਹੁਣਾਂ ਕੋਲੇ ਗੇੜਾ ਮਾਰ ਲਿਆ। ਮੈਨੂੰ ਹੋਰ ਦੱਸ ਹੁਣ।
ਹੁਣ ਬਾਈ ਜਿਵੇਂ ਆਪਾਂ ਤੁਸੀਂ ਮਿਊਜ਼ਿਕ ਸਿਸਟਮ 'ਤੇ ਆ ਜਾਓ, ਪਲੇਅਰ ਆਪਾਂ ਲਾ ਕੇ ਦੇਤਾ, ਬੰਦਾ ਕਹਿੰਦਾ ਸਪੀਕਰ ਲੱਗੀ ਗੱਲ ਨਹੀਂ ਬਣੀ, ਬੇਸ ਵੀ ਚਾਹੀਦੀ ਹੈ, ਤੇ ਫਿਰ ਉਹਦੇ ਲਈ ਹੈਗੀ ਆਪਣੇ ਲਵੇ ਆਪਸ਼ਨ।
ਹਾਂ, ਵੱਡਾ। ਹਾਂ ਵੀ ਮਗਰਲੇ ਬੰਦਿਆਂ ਦੀ ਜਿਹੜੀ ਢੂਈ ਆ ਉਹ ਹਿੱਲਣੀ ਚਾਹੀਦੀ ਹੈ।
ਹਾਂਜੀ ਬਿਲਕੁਲ।
ਉਹ ਆਹ ਇਹ ਆ ਗਿਆ, ਇਹ ਹੈ ਆਪਣੇ ਕੋਲ ਸਾਰੇ ਤਰ੍ਹਾਂ ਦੇ।
ਬਹੁਤ ਆਪਣੇ ਕੋਲ ਸੋਨੀ, JBL, Blaupunkt, Rockford brand ਪਏ ਬਾਈ ਸਾਰੇ, ਓਰੀਜਨਲ ਦੀ ਗਰੰਟੀ ਆ, ਕਾਪੀ ਕਹਿ ਕੇ ਨਹੀਂ ਵੇਚਾਂਗੇ ਬਾਈ, ਬਿੱਲ ਨਾਲ ਦੇਊਗਾ ਪੱਕਾ ਜੀ।
ਠੀਕ ਆ ਜੀ। ਤੇ ਆ ਇਹਦੇ ਬਾਰੇ ਦੱਸ ਫਿਰ ਆ ਜੇ ਹੁਣ ਕੀਤਾ ਤਾਂ।
ਇਹ ਲੈਮਟੈਕ ਦੀ ਬੇਸ ਟਿਊਬ ਬਾਈ 10 ਇੰਚ, ਠੀਕ ਹੈ ਬਾਈ ਜੀ। ਇਹ ਤੁਹਾਨੂੰ ਫਿਟਿੰਗ ਕਰਕੇ ਇੱਕ ਵਾਇਰਿੰਗ ਲੱਗੂਗੀ ਇਹਦੇ ਨਾਲ ਹੀ, ਇਹ ਵਾਇਰਿੰਗ ਕੇਬਲ ਲਾ ਕੇ ਫਿਟਿੰਗ ਕਰਕੇ ਤੁਹਾਨੂੰ ਦੇ ਦਾਂਗੇ 4200 ਰੁਪਏ 'ਚ, 1 ਸਾਲ ਦੀ ਗਰੰਟੀ, ਕੋਈ ਦਿੱਕਤ ਆ ਗਈ ਲੈ ਕੇ ਨਵੀਂ ਦੇ ਜੋ, ਪੁਰਾਣੀ ਦੇ ਕੇ ਨਵੀਂ।
ਜੀ। ਇਹ 4200 ਰੁਪਏ ਦੀ ਆਪਾਂ ਨੂੰ ਬੇਸ ਮਿਲ ਜੂਗੀ।
ਹਾਂਜੀ,
ਤੇ ਉਹ ਜਿਹੜਾ ਨਿੱਕਾ ਐਂਪ ਆਖਿਆ ਸੀ ਉਹ ਕਿੰਨੇ ਦਾ ਕਿਹਾ ਸੀ?
7000 ਰੁਪਏ ਦਾ। ਇਹਦੇ ਵਿੱਚ ਹੀ
7000।
ਇਹ ਲੋੜ ਹੀ ਨਹੀਂ।
ਐਂਪ ਆ ਬਾਈ ਜੀ,
ਇਹਦੇ ਐਂਪ ਵਿੱਚ ਹੀ ਆ, ਇਹਦੇ ਲੱਗਿਆ ਵਾ
ਅੱਛਾ ਅੱਛਾ ਅੱਛਾ, ਇਹ 4200 ਰੁਪਏ ਸਾਰਾ ਕੁਛ ਹੀ ਆ।
ਸਾਰਾ ਕੁਝ ਹੀ ਆ, ਤਾਰ ਵੀ ਆ,
ਇਹਦੇ ਵਿੱਚ ਹੀ ਐਂਪ ਆ, ਵਿੱਚ ਹੀ ਬੇਸ ਟਿਊਬ ਨਾਲ ਵਾਇਰਿੰਗ ਵੀ ਦੇ ਰਹੇ ਹਾਂ।
ਔਰ 5 ਸੀਟਰ ਗੱਡੀ ਹਿੱਲਣ ਨਾ ਲੱਗੇ ਤਾਂ ਉਹ ਵੀ ਗਾਰੰਟੀ ਹੈ।
ਓ ਹੋ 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 ਹੋ, ਅੱਛਾ।
5 ਸੀਟਰ ਗੱਡੀ ਹਿੱਲਣ ਨਾ ਲੱਗੇ ਤਾਂ।
ਆ ਤਾਰ ਹੀ 2000 ਦੀ ਹੁੰਦੀ ਇੱਕ ਦੂਜੀ।
ਇਹ ਤਾਂ ਯਾਰ ਗੱਲ ਸੁਣ ਮੇਰੀ, ਇਹ ਤਾਂ ਗੱਲ ਇਹ ਵੱਧ ਗਈ, ਗੱਲ ਇਹਦੇ ਨਾਲ ਇਹ ਵੱਧ ਗਈ, ਲੜਾਈ ਪੈ ਗਈ ਇਹਦੇ ਨਾਲ ਵੀ ਜੇ ਮਤਲਬ ਆਹ ਲਵਾ ਕੇ ਆਪਾਂ ਤੇ ਸਕਰੀਨ ਲਵਾ ਕੇ ਤੇ ਬੈਕ ਕੈਮਰਾ ਲਵਾ ਕੇ ਇਹ 10,000 ਤੋਂ ਅੰਡਰ ਫੇਰ ਵੀ ਰਹਿੰਦਾ
ਹਾਂਜੀ, 10,000 ਚ ਪੈਸੇ ਬਚ ਜਾਣਗੇ।
ਹਨਾ?
ਹਾਂਜੀ
10,000 ਤੋਂ ਪ੍ਰੀਤ ਅੰਡਰ ਰਹਿੰਦਾ ਜਗਾੜਮੈਂਟ। ਆ ਐਡੀ ਪੇਟੀ ਆ,
ਬਾਈ ਜੀ, ਇਹਦੇ ਚ ਐਂਪ ਵੀ ਇਹਦੇ ਅੰਦਰ ਹੀ ਆ, ਬੇਸ ਟਿਊਬ ਦੇ ਨਾਲ ਵਾਇਰਿੰਗ ਵੀ ਦੇ ਰਹੇ ਕਰਕੇ।
ਮੈਂ ਕੱਲੀ ਤਾਰ ਹੀ ਲਾਉਣੀ ਆ,
ਫਿਟਿੰਗ 800 ਰੁਪਏ ਬਾਈ ਜੀ ਚਾਰਜਸ ਆ ਫਿਟਿੰਗ ਕਰਨੇ, ਉਹ ਵੀ ਛੱਡ ਤੇ ਆਪਾਂ।
ਤਾਰ ਹੀ ਲਾਉਣੀ ਆ। ਮਤਲਬ ਜਿਹੜੀ ਆਪਾਂ ਸਕਰੀਨ ਪਹਿਲਾਂ ਦਿਖਾਈ ਸੀ ਉਹਦੇ ਨਾਲ ਪੈਕੇਜ ਬਣਦਾ ਇਹ,
ਹਾਂ ਬਿਲਕੁਲ
ਬਿਲਕੁਲ ਜੀ, ਬਿਲਕੁਲ।
ਫੁੱਲ ਪੈਕੇਜ ਬਣਦਾ ਇਹ।
ਜੀ, ਦੇਖੋ
ਲਓ ਜੀ ਸੱਜਣੋ ਆ, ਤੇ ਬਾਈ ਕਹਿੰਦਾ ਵੀ ਜੇ ਸਾਰੀਆਂ ਜੂਆਂ ਨਾ ਮਰਨ ਮਗਰਲੇ ਬੰਦੇ ਦੀਆਂ ਤਾਂ ਫਿਰ ਅਸੀਂ ਬੈਠੇ ਆ, ਤਾਂ ਹੀ ਬਾਈ ਨੇ ਵਾਲ ਕਟਾ ਤੇ।
ਬੈਠੇ ਬਿਲਕੁਲ।
ਉਸ ਤੋਂ ਬਾਅਦ ਆ ਜਾਓ ਬਾਈ, ਗੱਡੀ 'ਚ ਆਪਾਂ ਬੇਸ ਧਰਾ ਲਈ, ਲੱਗਦਾ ਹੁਣ ਆਪਣੇ ਤਾਕੜੀਆਂ ਖੜਕਦੀਆਂ, ਆਵਾਜ਼ ਕਰਦੀਆਂ, ਜਿਵੇਂ ਸਵਿਫਟ ਵਗੈਰਾ ਮਰੂਤੀ ਦੇ ਗੱਡੀਆਂ ਹਲਕੀਆਂ ਜੀ, ਤਾਂ ਉਹਦੀ ਲੱਗ ਗਈ ਡੰਪਿੰਗ ਸ਼ੀਟ ਜੀ।
ਹਾਂ ਹਾਂ ਹੂੰ ਹੂੰ
ਇਹ ਤੁਹਾਡੇ ਹੋ ਜੂ
ਬਾਰੀਆਂ ਭਾਰੀਆਂ ਕਰਨ ਨੂੰ,
ਅੱਛਾ ਹੂੰ
ਬਾਰੀਆਂ ਭਾਰੀਆਂ ਹੋ ਜਾਣਗੀਆਂ, ਬਾਹਰ ਦਾ ਨੋਇਸ ਬੰਦ ਹੋ ਜਾਊਗਾ, ਆਵਾਜ਼ ਬਾਹਰ ਦੀ ਅੰਦਰ ਨਹੀਂ ਆਊਗੀ, ਅੰਦਰ ਦੀ ਬਾਹਰ ਨਹੀਂ ਜਾਊ।
ਅੱਛਾ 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 ਅੱਛਾ, ਆਹ ਲੱਗ ਜਾਣੀ ਆ ਉਹਦੇ ਗੱਤਿਆਂ ਦੇ ਅੰਦਰ।
ਇਹ ਸ਼ੀਟ ਹਾਂਜੀ ਗੱਤਿਆਂ ਦੇ ਅੰਦਰ ਲੱਗ ਜੂਗੀ, ਤੁਹਾਡੀ ਗੱਡੀ ਸਾਇਲੈਂਟ ਹੋ ਜੂਗੀ ਔਰ ਜਿਹੜੀ ਆਪਾਂ ਨੂੰ ਗੱਤੇ ਖੜਕਣ ਦੀ ਆਵਾਜ਼ ਜਾਂ ਕਿਸੇ ਤਰ੍ਹਾਂ ਦਾ ਨੋਇਸ ਡਿਸਟਰਬੈਂਸ ਬੰਦ ਹੋ ਜੂ।
ਯਾਰ ਆਹ ਲਾਉਣੀ ਚਾਹੀਦੀ ਪ੍ਰੀਤ, ਗੱਤੇ ਖੜਕਣ ਲੱਗ ਜਾਂਦੇ ਗੱਡੀਆਂ ਦੇ, ਵੈਸੇ ਹੀ ਲੱਗ ਜਾਂਦੇ ਚੱਲ ਕੇ ਗੱਡੀਆਂ
ਹਾਂਜੀ,
ਬਾਰੀ ਬਹੁਤ ਭਾਰੀ ਹੋ
ਦੇ ਗੱਤੇ ਖੜਕਣ।
ਬਿਲਕੁਲ ਜੀ।
ਜਾਂਦੀ ਇਹਦੇ ਨਾਲ,
ਇਹਦੇ 'ਚ ਬਈ ਸਾਡੇ ਕੋਲ 600 ਰੁਪਏ ਤੋਂ ਲੈ ਕੇ ਆਪਣੇ ਕੋਲ 1800 ਰੁਪਏ ਤੱਕ ਸ਼ੀਟ
ਹੈਂ ਨਹੀਂ, ਇਹ ਗੱਤਾ ਫਿੱਟ ਕਰਕੇ ਦੇਵੋਗੇ ਕਿ ਨੂੰ ਸੀਟ ਫੜਾ ਦੋਗੇ?
ਬਾਈ ਜੀ, ਅਸੀਂ ਕਰਕੇ ਦੇਵਾਂਗੇ।
ਆਪਣੇ ਕੋਲ ਮਿਸਤਰੀ ਸਾਰੇ ਤਰ੍ਹਾਂ ਦਾ।
ਘਰੇ ਲਿਜਾ ਕੇ ਹੋਣੀ ਨਹੀਂ ਨਾ ਬਾਈ, ਹੋ ਹੀ ਜਾਂਦਾ।
ਹਾਂ, ਬਾਹਰਲੇ ਪਾਸੇ ਹੋ ਹੀ ਜਾਂਦਾ ਕੰਮ। ਠੀਕ ਹੈ, ਠੀਕ।
ਬਾਹਰ ਹੋ ਰਿਹਾ ਬਾਈ ਜੀ, ਕੰਮ ਚੱਲ ਰਿਹਾ ਜੀ।
ਤੇ ਆ ਜਾ ਸੀਟ ਆ ਵੀ ਕੱਢ ਲਈਏ ਹੁਣ ਮਾੜਾ ਜਿਹਾ, ਇਹਨਾਂ ਬਾਰੇ ਵੀ ਰੇਟ ਦੱਸ ਦਈਏ।
ਹੁਣ ਇਹ ਆ ਗਈ ਬਾਈ ਜੀ ਸੀਟ ਕਵਰ।
ਹੂੰ
ਆਪਾਂ ਗੱਡੀ 'ਚ ਹੁਣ ਬੰਦਾ ਸੀਟ ਕਵਰ ਧਰਾ ਲਈ ਬਾਈ ਯਾਰ 6 ਮਹੀਨੇ ਚੱਲੇ ਖਰਾਬ ਹੋ ਗਈ, ਤੁਸੀਂ ਸੀਟ ਕਵਰ ਪਾ ਕੇ ਲੈ ਜਾਓ, 2 ਸਾਲ ਕੀ ਗਾਰੰਟੀ ਹੈ, ਫੋਟੋ ਖਿੱਚ ਕੇ ਭੇਜ ਦਿਓ, ਤੁਹਾਨੂੰ ਸੀਟ ਕਵਰ ਜਿਹੜਾ ਖਰਾਬ ਹੋਇਆ ਨਵਾਂ ਮਿਲ ਜੂਗਾ ਜੀ।
ਹੂੰ ਹੂੰ ਅੱਛਾ,
ਹਾਂਜੀ,
2 ਸਾਲ ਦੀ ਗਰੰਟੀ।
ਕਿਹੜੀ ਗੱਡੀ ਦਾ ਇਹ?
ਹਰ ਗੱਡੀ ਦੇ ਪਏ ਆਪਣੇ ਲਵੇ। ਆ ਦੇਖ ਲਓ, ਸੀਟ ਕਵਰ ਪਏ, ਦਿਖਾ ਦੂਗਾ।
ਮੰਨ ਲਓ ਮਤਲਬ ਇਹੀ ਸਵਿਫਟ 'ਚ ਵੀ ਮਿਲ ਜੂਗਾ, ਇਹੀ ਸਕਾਰਪੀਓ 'ਚ ਵੀ ਮਿਲ ਜੂਗਾ।
ਹਾਂਜੀ, ਸਟਾਫ ਹੁੰਦਾ ਜੀ ਅਲੱਗ-ਅਲੱਗ ਲੈਦਰ ਦਾ ਜੀ। ਠੀਕ ਹੈ ਜੀ, ਨਾਪਾ ਲੈਦਰ ਹੈ, ਨੀਓ ਫਿਟ ਇਹ ਕੰਪਨੀ ਦਾ ਬ੍ਰਾਂਡ ਦਾ ਜੀ।
ਕੁਆਲਿਟੀ ਹੈ ਤਾਂ।
ਯਾਰ 2 ਸਾਲ ਦੇ ਵਿੱਚ ਤਾਂ ਸਾਡੀ ਨਵੀਂ ਦੇ ਜਿਹੜੇ ਜਿਹੜੇ ਕੰਪਨੀ ਦੇ ਸੀਗੇ ਉਹ ਪਾਟ ਗਏ।
ਹਾਂਜੀ, 2 ਸਾਲ ਜੇ ਫਟਦਾ ਤੁਹਾਨੂੰ ਬਾਈ ਚੇਂਜ ਕਰਕੇ ਦਊਂ।
2 ਸਾਲ ਦੇ ਵਿੱਚ ਨਾ ਆਪਣੀ ਜਿਹੜੀ ਗੱਡੀ ਦੇ ਸਕਾਰਪੀਓ ਦੇ ਪਾਟ ਗਏ ਆ ਉਹ।
ਪਤਾ ਜੀ
ਕਿੰਨੇ ਕੁ ਦਾ ਰੇਟ ਰੂਟ ਦੱਸ ਸਕਦੇ ਆ ਕਿ ਇਹ ਵੀ ਆਏ ਨੂੰ ਦੱਸੋਗੇ?
ਬਾਈ ਜੀ, ਇਹ ਰੇਟ ਜਿਹੜੇ ਬ੍ਰਾਂਡ 'ਚ ਹੈ ਜੀ ਇਹਦਾ, ਸਾਡੇ ਕੋਲ ਵੈਸੇ ਤਾਂ 4500 ਤੋਂ ਸੀਟ ਕਵਰ ਸ਼ੁਰੂ ਹੋ ਜਾਂਦੇ 5 ਸੀਟਰ ਗੱਡੀ ਦੇ।
4500 ਰੁਪਏ ਤੋਂ।
ਹਾਂਜੀ, 4000 4500 ਤੋਂ।
ਹਾਂ।
ਇਹ ਫਿਰ ਬਾਈ ਜੀ ਬ੍ਰਾਂਡ 'ਚ ਤੁਸੀਂ ਫੀਲ ਆਊਗੀ ਬਾਈ ਜੀ, ਹੱਥ ਲਾ ਕੇ ਦੇਖੋ ਤੁਸੀਂ।
ਇਹ ਤਾਂ ਕੋਈ ਸ਼ੱਕ ਵਾਲੀ ਗੱਲ ਹੀ ਨਹੀਂ, ਇਹ ਕੋਈ ਦੱਸਣ ਵਾਲੀ ਤਾਂ ਗੱਲ ਨਹੀਂ, ਦੱਸਣ ਪੁੱਛਣ ਵਾਲੀ ਤਾਂ।
ਠੀਕ ਹੈ ਜੀ, ਇਹ ਸੀਟ ਕਵਰ ਤੁਹਾਨੂੰ ਪਏਗਾ 5 ਸੀਟਰ ਦਾ 8500 ਰੁਪਏ ਵਿਦ ਫਿਟਿੰਗ ਕਰਕੇ, ਬਕਟ ਫਿਟਿੰਗ ਕਰਕੇ।
ਤੇ ਇਹ 7 ਦਾ
7 ਦਾ ਰੇਟ ਥੋੜ੍ਹਾ ਅੱਡ ਹੋਊਗਾ ਬਾਈ ਜੀ, ਉਹ ਤੁਹਾਨੂੰ ਕਰ ਦਾਂਗੇ, ਕੋਈ ਨਹੀਂ, ਫਿਰ ਤੁਸੀਂ ਦੱਸ ਦਿਓ।
ਮਾੜਾ ਜਿਹਾ ਫਿਰ ਤੂੰ ਦੱਸ ਦੇ, ਕੋਈ 7 ਵਾਲੇ ਵੀ ਬਥੇਰੇ ਹੈਗੇ ਆ।
ਜਦੋਂ ਬਾਈ ਜੀ ਫਿਟਿੰਗ ਕਰਕੇ ਬੰਦਾ ਅੰਦਰ ਬਹਿੰਦਾ, ਸੋਫੇ ਵਾਲੀ ਫੀਲਿੰਗ ਆਉਂਦੀ ਹੈ ਸੀਟ ਤੇ ਬਹਿੰਦਾ ਜਦੋਂ ਅਗਲਾ, ਫਿਰ ਨਜ਼ਾਰਾ ਵੀ ਆਉਂਦਾ ਗੱਡੀ ਚਲਾਉਣ ਦਾ।
ਇਹ ਨਹੀਂ ਨਾ ਪਤਾ ਵੀ ਤੇਥੋਂ ਲੈਣ ਦੀ ਬਜਾਏ ਤੈਨੂੰ ਇਹ ਦੇ ਕੇ ਹੀ ਜਾਈਏ ਕੁਛ।
2 ਸਾਲ 'ਚ ਬਾਈ ਸੀਟ ਕਵਰ ਧਰਾ ਲੇ, ਫਿਟਿੰਗ ਅਲਟੀਮੇਟ ਹੋਏਗੀ।
ਹਾਂ,
2 ਸਾਲ 'ਚ ਤੁਹਾਡਾ ਖਰਾਬ ਹੁੰਦਾ, ਸਾਨੂੰ ਫੋਟੋ ਭੇਜੋ ਤਾਂ ਸੀਟ ਕਵਰ ਨਵਾਂ ਦੇ ਦਾਂਗੇ।
ਮਤਲਬ ਕਹਿਣ ਤੋਂ ਭਾਵ 4500 ਰੁਪਏ ਚ 5 ਸੀਟਰ ਦੇ ਸ਼ੁਰੂ ਹੁੰਦੇ ਆ, 2 ਸਾਲ ਦੀ ਗਾਰੰਟੀ ਵਾਲੇ ਸ਼ੁਰੂ ਹੁੰਦੇ ਆ
ਹਾਂਜੀ, ਆਪਣੇ ਕੋਲ 15,000 ਤੱਕ ਸੀਟ ਕਵਰ ਪਿਆ ਜੀ,
5 ਸੀਟਰ ਦਾ।
4000 ਤੋਂ ਸ਼ੁਰੂ ਹੋ ਕੇ 4500 ਤੋਂ, ਜਿੰਨੇ ਤੇ ਮਰਜ਼ੀ ਪਵਾ ਲਓ।
ਨਹੀਂ, 4500 ਵਾਲੇ ਦੀ ਗਾਰੰਟੀ ਦਿੰਨੇ ਆ, ਮਤਲਬ 4500 ਵਾਲੇ ਦੀ ਵੀ।
ਹਾਂਜੀ, ਉਹ ਵੀ 2-3 ਸਾਲ ਖਰਾਬ ਹੀ ਨਹੀਂ ਹੁੰਦਾ ਜੀ।
ਠੀਕ ਹੈ ਜੀ, ਕੱਟ ਲਾ ਪੁੱਤ। ਲੈ ਵੀ ਕੁਲਜੀਤ, ਇੱਕ ਮੈਨੂੰ ਨਾ ਉਹ ਫੌਗ ਲੈਂਪ ਦਿਖਾ, ਆਪਣੀ ਗੱਡੀ ਦੇ ਲੱਗੇ ਪਿਆ। ਮੈਂ ਧੁੰਦਾਂ ਧੰਦਾਂ 'ਚ ਬਹੁਤ ਨਜ਼ਾਰਾ ਲਿਆ ਉਹਦੇ ਨਾਲ, ਮਤਲਬ ਇੰਨੀ ਘੈਂਟ ਚੀਜ਼ ਚੱਲਦੀ ਸੀਗੀ। ਆਹਾ,
ਹਾਂਜੀ ਬਾਈ ਜੀ,
ਇਹ ਫੌਗ ਲੈਂਪ ਆ, ਇਹ ਉਹ ਧੁੱਪੇ ਧੁੱਪ ਚੜਾਉਣ ਵਾਲੇ।
ਇਹ ਪ੍ਰੋਜੈਕਟਰ ਲੈਂਪ ਹੈ ਜੀ, ਇਹਦੇ 'ਚ ਤਿੰਨ ਕਲਰ ਆ, ਯੈਲੋ, ਵਾਈਟ, ਬਲੂ ਔਰ ਲੋ ਹਾਈ ਬੀਮ ਦੀ ਆਪਸ਼ਨ ਵੀ ਹੈਗੀ ਇਹਦੇ 'ਚ।
ਅੱਛਾ, ਇਹ ਲੋ ਹਾਈ ਵੀ ਹੋਊਗਾ, ਇਹਨੂੰ ਨੀਲਾ ਕਰ ਲਾਂਗੇ ਨੀਲਾ ਵੀ ਹੋ ਜਾਊਗਾ, ਇਹ ਖੱਟਾ ਕਰਨਾ ਖੱਟਾ ਵੀ ਹੋ ਜਾਊਗਾ, ਚਿੱਟਾ ਕਰਨਾ ਚਿੱਟਾ ਵੀ ਹੋ ਜਾਊਗਾ।
ਹਾਂਜੀ, ਖੱਟਾ ਵੀ ਹੋ ਜੂ, ਵਾਈਟ ਕਰਨਾ ਵਾਈਟ।
ਤੇ ਇਹ ਪੈਸੇ ਪੂਸਿਆਂ ਦਾ ਰੇਟ ਰੂਟ ਦੱਸ ਦਿਓਗੇ ਕਿ ਪਤਾ ਲੱਗੇ?
ਪੈਸੇ ਪੂਸੇ ਇਹਦੇ 'ਚ ਬਾਈ ਜੀ ਅੱਡ ਅੱਡ ਮਾਡਲ ਹੈ ਜੀ। ਇਹ ਸਟਾਰਟਿੰਗ ਰੇਟ ਹੈਗਾ ਬਾਈ ਜੀ, ਤੁਹਾਨੂੰ ਇਹ ਪੈ ਜਾਏਗਾ 5200 ਰੁਪਏ ਦਾ।
5200 ਰੁਪਏ। ਲੈ ਵੀ ਪ੍ਰੀਤ, ਰਗੜੇ ਗਏ ਆਪਾਂ। ਹੱਸਦਾ ਉਹ। ਅਸੀਂ ਬਾਹਲੇ ਮਹਿੰਗੇ ਲਵਾਏ, ਹੁਣ ਤੈਨੂੰ ਨਹੀਂ ਦੱਸਦੇ ਸੀ ਕਿੰਨੇ ਦੇ ਲਵਾਏ ਆ।
ਫਿਰ ਉਦੋਂ ਬਾਈ ਜੀ ਜੀਵਾ ਕਾ ਆ ਜਾਏਗਾ, ਇਹ ਅੱਡ।
ਇਹ ਨਾਲੇ ਫੰਕਸ਼ਨ ਵੱਧਦਾ ਇਹਦੇ ਚ ਉਹਦੇ ਨਾਲ। ਹਾਂ।
ਹਾਂਜੀ, ਜਿਹੜਾ ਸਾਡਾ ਫੇਵਰੇਟ ਬ੍ਰਾਂਡ ਹੈ ਜੀ ਜੀਵਾ ਦਾ।
ਹੂੰ ਹਾਂ
ਇਹਦੇ 'ਚ ਮਲਟੀ ਕਲਰ ਆ, ਲੋ ਹਾਈ ਬੀਮ ਦੀ ਆਪਸ਼ਨ ਹੈ, ਇਹ ਨਾਲ ਲੱਗਿਆ ਸੌਕਟ ਲੱਗੀ ਹਾਈ ਲੋ ਬੀਮ ਦੀ।
ਹੂੰ
ਫਿਰ ਕਈ ਬੰਦਾ ਹੁੰਦਾ ਜਿਹਦੇ ਕਹਿੰਦਾ ਵੀ ਮੈਨੂੰ ਪ੍ਰੋਜੈਕਟਰ ਤਾਂ ਚਾਹੀਦੀ ਹੈ, ਪਰ ਮੈਂ ਉਹਦੇ 'ਚ ਆਪਣੀ ਮਰਜ਼ੀ ਦੀ LED ਪਾਉਣੀ ਹੈ, ਵਾਈਟ ਲਾਈਟ।
ਹੂੰ ਅੱਛਾ, ਠੀਕ ਆ।
ਮੈਨੂੰ ਕੋਈ ਕਹੇ ਮੈਂ ਪ੍ਰੋਜੈਕਟਰ ਲਾ ਤੇ ਮੈਂ 300 ਵਾਟ ਦੀ ਲਾਈਟ ਪਾ ਦੂੰ, ਫਿਰ ਇਹ ਪ੍ਰੋਜੈਕਟਰ ਲੱਗ ਜਾਊਗਾ। ਇਹਦੇ 'ਚ ਲੋ ਹਾਈ ਬੀਮ ਆਪਸ਼ਨ ਹੈਗੀ ਆ, ਤੁਸੀਂ ਆਪਣੀ ਮਰਜ਼ੀ ਨਾਲ LED light ਪਾ ਸਕਦੇ ਇਹਦੇ ਵਿੱਚ, ਚਾਹੇ 300 ਵਾਟ ਕੀ ਪਾ ਲਓ।
ਓਕੇ। ਤੇ ਮਾੜਾ ਜਿਹਾ ਦਿਖਾਈ ਖਾਂ ਕਿੰਨੇ ਕੁ ਚਾਨਣ ਵਾਲਾ, ਮਾੜਾ ਜਿਹਾ ਕੋਈ ਹੈ ਤੇਰੇ ਕੋਲ ਡੈਮੋ, ਕੋਈ ਰੀਲ, ਕੋਈ ਵੀਡੀਓ, ਕੋਈ ਕੁਛ ਹੋਇਆ ਹੈ ਤੇਰੇ ਵੀ ਜਿਹੜਾ ਤੂੰ ਦਿਖਾ ਸਕਦਾ ਹੋਵੇਂ?
ਸਾਡੇ ਇੰਸਟਾ ਦੇ ਪੇਜ ਤੇ ਸਾਡੀਆਂ ਰੀਲਾਂ
ਹਾਂ
ਸਾਡੇ ਇੰਸਟੇ ਪੇਜ ਤੇ
ਪਾਈਆਂ,
ਹਾਂ, ਬੋਲ ਬੋਲ, ਇੰਸਟਾ ਦਾ ਪੇਜ ਬੋਲ।
ਪਈਆਂ ਬਾਈ।
ਗੁਲਨਾਜ਼ ਕਾਰ ਅਸੈਸਰੀ ਦੇ ਨਾਮ ਤੋਂ ਸਾਡਾ ਪੇਜ ਆ, ਉਹਦੇ ਤੇ ਤੁਸੀਂ ਜਾ ਕੇ ਉਹਨੂੰ ਫੋਲੋ ਕਰੋ ਤੇ ਉਹਨੂੰ ਚੈੱਕ ਕਰੋ।
ਇਹ ਦੇਖੋ ਬਾਈ ਜੀ,
ਤੇ ਆਹ ਕਸਤੇ ਨੇ ਪ੍ਰੀਤ, ਇੱਥੋਂ ਪਤਾ ਲੱਗ ਜੂ ਇਹ। ਓ ਬੱਲੇ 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 ਬੱਲੇ, ਆਹ ਤਾਂ ਕਮਾਲ ਆ ਓਏ, ਆਹ ਸਹੀ ਆ। ਇਹ ਯਾਰ ਧੁੰਦਾਂ 'ਚ ਬਾਹਲਾ ਜ਼ਿਆਦਾ ਫਾਇਦੇ ਵਾਲਾ। ਚੱਲ ਹੁਣ ਤਾਂ ਅੱਜ ਕੱਲ ਤਾਂ ਨਹੀਂ ਬੰਦ।
ਰੇਟ ਵੀ ਬਾਈ ਜੀ ਸਾਡੇ ਬਜਟ ਵਾਲੇ ਆ, ਠੀਕ ਹੈ।
ਰੇਟ ਤਾਂ ਬਜਟ ਵਾਲਾ ਸਾਨੂੰ ਤਾਂ ਪਤਾ ਲੱਗ ਗਿਆ ਬਜਟ ਵਾਲਾ ਵੀ। ਚਲੋ ਗਾਂਹ ਵਾਲੇ ਨੂੰ ਜਿਹਨੇ ਨਹੀਂ ਪਵਾਏ ਉਹਨੂੰ ਨਹੀਂ ਪਤਾ ਹੋਣਾ, ਜਿਹਨੇ ਪਵਾ ਲਏ ਹੋਣੇ ਉਹਨੂੰ ਵੀ ਪਤਾ ਲੱਗ ਗਿਆ ਹੋਊਗਾ ਵੀ ਕੀ ਹਿਸਾਬ ਕਿਤਾਬ 'ਚ ਆ ਗੱਲਬਾਤ। ਇੱਕ ਯਾਰ ਪ੍ਰੀਤ ਸਾਡਾ ਕਹਿੰਦਾ ਸੀ ਵੀ ਆਹ ਨਹੀਂ ਮਿਲਦਾ ਕਿਸੇ ਨੂੰ, ਇਹ ਪ੍ਰੀਤ ਕਾਹਤੋਂ ਨਹੀਂ ਮਿਲਦਾ ਓਏ?
ਇਹ ਬਾਈ ਜੀ ਪਾਇਨੀਅਰ ਚੈਂਪੀਅਨ ਸੀਰੀਜ਼ ਹੈ ਜੀ, ਡਬਲ ਕੋਇਲ ਬੂਫਰ ਹੈ ਜੀ ਇਹ।
ਹੂੰ ਹੂੰ
ਇਹਨੂੰ ਤਾਂ ਪਹਿਲਾਂ ਕੱਢਣਾ ਹੀ ਬਹੁਤ ਔਖਾ ਹੈ।
ਫਿਰ ਕੱਢਦੇ ਯਾਰ, ਕੁਛ ਨਹੀਂ ਦਾ ਔਖਾ ਸੌਖਾ।
ਇਹ ਜਦ
ਸਾਨੂੰ ਵੀ ਪਤਾ ਲੱਗੇ ਵੀ ਪ੍ਰੀਤ ਕਾਹਤੋਂ ਆਂਦਾ ਸੀ ਵੀ ਇਹ ਕਾਹਤੋਂ।
ਕੱਢੀ ਤਾਰ ਖੋਲੀ,
ਇਹ ਟਰੈਕਟਰਾਂ ਦੇ ਵੀ ਲੱਗ ਜਾਂਦੇ ਆ।
ਅੱਛਾ, ਟਰੈਕਟਰਾਂ ਦੇ ਲੱਗ ਜਾਂਦਾ।
ਹਾਂ, ਟਰੈਕਟਰਾਂ ਦੇ ਵੀ
ਬੇਸ ਬਾਹਲੀ ਜ਼ਿਆਦੇ ਆ ਨਾ, ਬਾਹਲੀ ਨਜਾਇਜ਼ ਆ ਨਾ ਇਹਦੀ।
ਟਰੈਕਟਰਾਂ ਲਈ ਤਾਂ ਫੇਵਰੇਟ ਹੈ ਬਾਈ।
ਅੱਛਾ, ਬੇਸ ਵਾਲੀ ਆ
ਡਬਲ ਕੋਇਲ ਹੈ ਬਾਈ ਜੀ, ਹਲਕਾ ਛੋਟਾ ਮੋਟਾ ਐਂਪ ਤਾਂ ਇਹਨੂੰ ਚਲਾ ਹੀ ਨਹੀਂ ਸਕਦਾ ਜੀ।
ਇਹ।
ਸਾਨੂੰ ਤਾਂ ਟਰੈਕਟਰਾਂ ਦੇ ਵੀ ਲੱਗ,
ਆਹ ਚੀਜ਼ ਆ ਜਿਹੜੀ ਆਹ ਬਣਾਈ ਹੋਈ ਆ, ਵੱਢ ਕੇ ਦਿਖਾਇਆ ਹੋਇਆ। ਉਹ ਬੱਲੇ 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 ਬੱਲੇ,
ਨਾਲੇ 12 ਇੰਚੀ ਆ।
ਬਹੁਤ ਔਖਾ
ਦੇਖੀ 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 ਦੇਖੀ, ਥੱਲੇ ਨਾ ਡਿੱਗੇ, ਵਾਕਈ ਵੀ ਕੱਢਣਾ ਔਖਾ।
ਅੱਛਾ। ਛੱਡ ਜੀ।
ਉਹਨੇ ਛੱਡਾਂਗੇ ਹੁਣ ਕੱਢ ਕੇ ਯਾਰ। ਅੱਛਾ, ਆਹ ਚੀਜ਼ ਆ ਇਹ। ਆ ਜਾ ਪ੍ਰੀਤ,
ਚੈਂਪੀਅਨ।
ਆਹਾ, ਇਹ ਚੈਂਪੀਅਨ ਸੀਰੀਜ਼, ਬੱਲੇ ਬੱਲੇ ਬੱਲੇ।
ਡਬਲ ਕੋਇਲ ਹੈ ਬਾਈ ਜੀ, 5 ਸੀਟਡ ਗੱਡੀ ਨੂੰ ਤਾਂ ਹਿਲਾ ਦੂਗਾ ਜੀ।
ਕੱਲਾ ਹੀ ਵਾਧੂ ਆ
ਹਾਂਜੀ, ਇਕੱਲਾ ਹੀ ਵਾਧੂ ਆ। ਫਿਰ ਇਹਦੇ ਨਾਲ ਮੋਨੋ ਐਂਪ ਲੱਗੂਗਾ ਜੀ, ਨਾਰਮਲ ਐਂਪ ਤੇ ਨਹੀਂ ਚੱਲਦਾ ਜੀ ਇਹ।
ਯਾਰ। ਮੈਨੂੰ ਇੱਕ ਗੱਲ ਹੋਰ ਦੱਸ, ਜੇ ਹੁਣ ਮੰਨ ਲਾ ਵੀ ਬੰਦੇ ਨੇ ਤੁਹਾਡਾ ਕੋਈ ਵੀ ਸਮਾਨ ਪਸੰਦ ਆ ਗਿਆ ਯਾਰ, ਉਹਨੇ ਨਹੀਂ ਇੱਥੇ ਆਉਣਾ, ਭੇਜ ਦਿਓਗੇ?
ਹਾਂਜੀ, ਕਰ ਦਾਂਗੇ ਕੋਰੀਅਰ ਬਾਈ ਜੀ।
ਕੋਰੀਅਰ ਦਾ ਖਰਚਾ ਲੱਗੂਗਾ?
ਕੋਰੀਅਰ ਦੇ ਇੱਕ ਬਜਟ ਤੱਕ ਜੇ ਖਰਚਾ ਅਸੀਂ ਕਰ ਦਿੰਦੇ ਅਫੋਰਡ, ਜੇ ਥੋੜ੍ਹਾ ਜਿਹਾ ਬਾਹਰ ਹੋ ਜੇ ਫਿਰ ਕਸਟਮਰ ਨੂੰ ਕਹਿ ਦਿੰਦੇ ਬਾਈ ਜੀ ਆਹ ਰੇਟ ਪਊਗਾ।
ਕਹਿ ਦਿੰਦੇ। ਪਰ ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਬੰਦਾ ਦੂਰ ਨੇੜੇ ਵਾਲਾ ਤੁਹਾਡੇ ਤੋਂ ਮੰਗਵਾ ਸਕਦਾ?
ਹਾਂਜੀ ਹਾਂਜੀ, ਬਥੇਰੇ ਕਰਾਉਂਦੇ ਬਾਈ ਜੀ, ਰੋਜ਼ ਹੀ ਕਰਾਉਂਦੇ ਅਸੀਂ ਤਾਂ ਕੋਰੀਅਰ।
ਮੰਗਵਾ
ਜਿਵੇਂ ਲਾਈਟਾਂ ਲੂਟਾਂ ਅਸੀਂ ਕਰਾਉਂਦੇ, ਉਹ ਤਾਂ ਅਸੀਂ ਆਪਣੇ ਕੋਲ ਹੀ ਫ੍ਰੀ ਕਰਾ ਦਿੰਦੇ ਜੀ, ਜਿੰਨਾ ਮਰਜ਼ੀ ਖਰਚ।
ਅੱਛਾ।
100-200 ਦਾ ਕੋਈ ਏਡਾ ਫਰਕ ਨਹੀਂ ਹੁੰਦਾ, ਕਈ ਵਾਰ ਜ਼ਿਆਦਾ ਫਿਰ ਉਹ weight ਜ਼ਿਆਦਾ ਹੋ ਜਾਂਦਾ ਜਾਂ ਕੋਰੀਅਰ ਜਾਂਦਾ ਤਾਂ ਫਿਰ।
ਕਈ ਵਾਰ ਚੀਜ਼ ਬਾਹਲੀ ਹੈਵੀ ਹੁੰਦੀ, ਉਹ ਰੇਟ 'ਤੇ ਵੇਟ ਦੇ ਹਿਸਾਬ ਨਾਲ ਕੋਰੀਅਰ ਚਾਰਜਸ ਹੁੰਦੇ ਆ।
ਲੈ ਵੀ ਸੱਜਣੋ, ਜੇ ਤੁਸੀਂ ਕੋਰੀਅਰ ਕਰਾਉਣਾ ਜਾਂ ਆ ਕੇ, ਜੇ ਤੁਸੀਂ ਆ ਕੇ ਦੇਖੋਗੇ ਨਾ, ਆ ਕੇ ਦੇਖਣ ਦਾ ਥੋੜਾ ਜਿਹਾ ਫਾਇਦਾ ਇਹ ਆ ਵੀ ਤੁਹਾਨੂੰ ਇੱਥੇ ਦੁਕਾਨ ਦੇ ਵਿੱਚ ਨਾ ਸਾਥੋਂ ਸਮਾਨ ਦਿਖਾਇਆ ਨਹੀਂ ਗਿਆ। ਅਸਲ ਦੇ ਵਿੱਚ ਗਡਾਊਨ ਭਰਿਆ ਪਿਆ ਸਮਾਨ, ਸਾਡੇ ਤੋਂ ਸਾਰਾ ਨਾ ਤਾਂ ਪੁੱਛਿਆ ਗਿਆ ਬਾਈ, ਨਾ ਦਿਖਾਇਆ ਗਿਆ।
ਇਹ ਦਿਖਾ ਦਿਓ ਜੀ ਸਾਡਾ। ਇਹ ਸਾਰੇ ਬ੍ਰਾਂਡਡ ਸਪੀਕਰ ਦੀ ਰੇਂਜ ਪਈ ਹੈ ਜੀ ਸਾਰੀ ਆਪਣੇ ਲਵੇ।
ਹਾਂ।
ਔਰ ਦੂਜੀ ਗੱਲ ਇਹ, ਅਸੀਂ ਪ੍ਰੈਫਰ ਇਹ ਕਰਦੇ ਹਾਂ ਵੀ ਤੁਸੀਂ ਸਾਡੇ ਕੋਲੇ ਆਓ, ਸਾਡੇ ਕੋਲੇ ਵਿਜ਼ਿਟ ਕਰੋ, ਤੁਸੀਂ ਇੱਥੋਂ ਆ ਕੇ ਕੰਮ ਕਰਵਾ ਕੇ ਜਾਓ। ਤਾਂ ਅਸੀਂ ਤਾਂ ਇਹ ਕਵਾਂਗੇ, ਤੁਸੀਂ ਪੈਸੇ ਲਾਉਣੇ ਆ, ਤੁਹਾਡੀ ਤਸੱਲੀ ਨਾ ਹੋਵੇ, ਤੁਹਾਨੂੰ ਮਜ਼ਾ ਨਾ ਆਵੇ, ਉਸ ਚੀਜ਼ ਦਾ ਵੀ ਕੋਈ ਫਾਇਦਾ ਨਹੀਂ ਹੈ।
ਹੂੰ ਹੂੰ ਹਾਂ, ਤੇ ਆ
ਜੇ ਕੰਮ ਕਰਾਉਣਾ, ਪੈਸੇ ਲਾਉਣੇ ਆ, ਤਾਂ ਆਪਾਂ ਨੂੰ ਸਵਾਦ ਵੀ ਆਵੇ, ਫੇਰ ਵੀ ਫਾਇਦਾ।
ਸਵਾਦ ਆਉਣਾ ਚਾਹੀਦਾ। ਤੇ ਆਹ ਦੇਖੋ ਥੱਲੜੇ ਪਾਸੇ ਇਹਨਾਂ ਦੇ ਸਜਾਵਟ ਵਾਸਤੇ ਜਿਹੜੀਆਂ ਚੀਜ਼ਾਂ, ਮੈਂ ਨਾ ਮੈਸੀ ਹੋਣੀ ਪਏ ਆ, ਦੇਖ ਰੋਨਾਲਡੋ ਹੋਣੀ ਪਏ ਆ, ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਆ ਜਿਹੜੀਆਂ ਬਾਈ ਹੁਣਾਂ ਕੋਲੇ ਕਮਾਲ ਚੀਜ਼ਾਂ ਪਈਆਂ, ਜਿਹੜੀ ਅਸੈਸਰੀ ਅੰਦਰਲੇ ਪਾਸੇ ਕੋਈ ਸੈਂਟ ਸੁੰਟ ਫਿੱਟ ਕਰਨਾ, ਕੋਈ ਹੋਰ ਡੈਸ਼ਬੋਰਡ ਤੇ ਚੀਜ਼ ਫਿੱਟ ਕਰਨੀ, ਸਭ ਕੁਝ ਪਿਆ। ਪਰ ਜੇ ਤੁਸੀਂ ਆਓ ਤਾਂ ਏਅਰਪੋਰਟ ਰੋਡ ਤੇ ਬਾਈ ਹੁਣਾਂ ਕੋਲੇ ਤੁਸੀਂ ਆ ਜਾਓ। ਲੋਕੇਸ਼ਨ ਬਾਈ ਹੁਣਾਂ ਤੋਂ WhatsApp ਤੇ ਮੰਗਾ ਲਓ। ਪਹਿਲੀ ਗੱਲ, ਜਦੋਂ ਤੁਸੀਂ WhatsApp ਬਾਈ ਹੁਣਾਂ ਦਾ ਕਰ ਲਿਆ ਨਾ ਸੇਵ, ਤੇ ਨਾਲ ਦੀ ਨਾਲ ਹੀ ਲੋਕੇਸ਼ਨ WhatsApp ਤੇ ਹੀ ਸੇਵ ਪਈ ਆ, ਹਨਾ ਬਾਈ?
ਬਾਈ ਜੀ ਬਿਲਕੁਲ ਬਿਲਕੁਲ ਜੀ, ਤੁਸੀਂ Google ਤੇ ਪਾਓਗੇ ਮੈਪ ਤੇ ਗੁਲਨਾਜ਼ ਕਾਰ ਅਸੈਸਰੀ, ਸਾਡੀ ਕਰੈਕਟ ਲੋਕੇਸ਼ਨ ਦਾ ਆਪਣੇ ਦਰਵਾਜ਼ੇ ਦੇ ਅੱਗੇ ਆਊਗੀ, ਤੁਹਾਨੂੰ ਸਾਡੇ ਘਰ ਤੱਕ ਲੈ ਕੇ ਆਊ।
ਹਾਂ, ਤੇ ਆਹ ਕੀ ਕੱਢਣ ਲੱਗੇ ਆ?
ਪਰ ਇਹ ਬਾਈ ਜੀ
ਇਹ ਬਾਈ ਹੁਣ ਆਪਾਂ ਗੱਡੀ ਤਾਂ ਲੈ ਲਈ, ਸਾਰਾ ਕੁਝ ਕਰਾ ਲਿਆ ਅੰਦਰੋਂ, ਹੁਣ ਉਹਨੂੰ ਆਪਾਂ ਸੰਭਾਲ ਕੇ ਵੀ ਰੱਖਣਾ ਹੈ।
ਢੱਕਣਾ ਵੀ ਆ ਉਹਨੂੰ।
ਬਿਲਕੁਲ,
ਇਹ ਹੈ ਬਾਈ ਜੀ ਵਾਟਰਪ੍ਰੂਫ ਬੋਡੀ ਕਵਰ। ਇਹਦੇ ਵੀ ਸਾਡੇ ਕੋਲ ਅਲੱਗ-ਅਲੱਗ ਵੈਰਾਈਟੀ, ਅਲੱਗ-ਅਲੱਗ ਕੁਆਲਿਟੀ ਹੈਗੀ ਹੈ।
ਹੂੰ ਹੂੰ
ਠੀਕ ਹੈ ਜੀ, ਲਗਜ਼ਰੀ
ਇਹ ਬਾਈ ਜੀ ਬਾਡੀ ਕਵਰ ਵਾਟਰਪ੍ਰੂਫ ਹੈ, ਤਾਂ ਤੁਸੀਂ ਪਾਣੀ ਡੋਲ ਕੇ ਵੀ ਦੇਖ ਸਕਦੇ ਹੋ ਇਹਦੇ ਤੇ, ਹੁਣੇ ਵੀ ਪਾ ਕੇ ਦੇਖ ਸਕਦੇ ਹੋ।
ਹੂੰ
ਬਾਕੀ ਗੱਡੀ ਤੇ ਪਾਇਆ ਤਾਂ ਪਤਾ ਲੱਗ ਹੀ ਜਾਊਗਾ, ਜੇ ਤੁਸੀਂ ਟਰਾਈ ਕਰਨਾ ਤਾਂ ਟਰਾਈ ਵੀ ਕਰਕੇ ਦੇਖ ਸਕਦੇ
ਜੀ, ਟਰਾਈ ਵੀ ਕਰਕੇ ਦੇਖ ਸਕਦੇ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਸਾਡੇ ਤੋਂ ਵੀਡੀਓ ਲੰਬੀ ਹੋ ਜਾਣੀ ਆ, ਪਰ ਐਟਮਾਂ ਮੁੱਕਣ ਦਾ ਨਾਂ ਨਹੀਂ ਲੈ ਰਹੀਆਂ। ਤੁਸੀਂ ਆਓਗੇ ਇੱਥੇ, ਤੁਹਾਨੂੰ ਆਹ ਦੇਖ ਮਗਰਲੇ ਪਾਸੇ ਮੈਨੂੰ ਚਾਕੂ ਜੇ ਲੱਗਦੇ ਸੀ, ਇਹ ਹੈਗੀਆਂ ਬਾਰੀਆਂ ਤੇ ਲੱਗਣ ਵਾਲੇ, ਹਨਾ ਬਾਈ, ਉਹ ਸਿਸਟਮ ਹਨਾ, ਡੋਰ ਗਾਰਡ ਆ ਇਹ।
ਡੋਰ ਗਾਰਡ ਜੀ।
ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਮਤਲਬ ਨੈਕਸਟ ਲੈਵਲ ਹੀ ਪਈਆਂ ਯਾਰ, ਜਿੱਧਰ ਨੂੰ ਤੁਸੀਂ ਨਿਗਾਹ ਮਾਰ ਲਓਗੇ ਨਾ, ਤੁਹਾਨੂੰ ਬਹੁਤ ਕਮਾਲ ਤੇ ਕਮਾਲ ਦੇ ਰੇਟਾਂ ਦੇ ਵਿੱਚ ਸਮਾਨ ਮਿਲ ਜਾਣਾ। ਸੱਜਣੋ, ਤੁਸੀਂ ਮੋਹਾਲੀ ਦੀ ਇਸ ਦੁਕਾਨ ਦਾ ਐਡਰੈਸ ਆ ਜਿਹੜਾ ਮੋਹਾਲੀ ਵਾਲੇ ਪਾਸੇ ਆਏ,
ਆ। ਇੱਕ ਛੋਟੀ ਜਿਹੀ ਆਈਟਮ ਸਾਡੀ ਹੋਰ ਰਹਿ ਗਈ ਬਾਈ ਜੀ।
ਲੈ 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 ਲੈ, ਕਾਰ ਦੇ ਥੱਲੇ ਵਾਲੇ ਮੈਟ।
ਇਹ ਹੈ ਜੀ ਮੈਟ 7D।
ਹਾਂ
ਸਾਰਾ ਕਵਰ ਕਰਦੇ।
ਇਹ ਸਾਰਾ ਕਵਰ ਕਰਦੇ ਆ।
ਕਈ ਬੰਦਾ ਕਹਿੰਦਾ ਯਾਰ ਮੈਂ ਸੀਟਾਂ ਪਟਾ ਕੇ ਮੈਟਿੰਗ ਨਹੀਂ ਕਰਾਉਣੀ, ਤੇ ਮੈਟ ਧਰ ਲਓ ਬਈ, ਲੋੜ ਹੀ ਨਹੀਂ ਤੁਹਾਨੂੰ ਕੁਛ ਕਰਾਉਣੀ।
ਅੱਛਾ, ਤੇ ਇਹ ਕੀ ਮਾੜਾ ਮੋਟਾ ਰੇਟ ਰੂਟ ਦਾ ਪਤਾ ਲੱਗ ਜੂਗਾ ਇਹਨੇ?
ਰੇਟ ਬਾਈ ਜੀ ਅਸੀਂ ਦੇ ਰਹੇ 2100 ਰੁਪਏ 'ਚ 7D mat, proper fit 5 ਸੀਟਡ ਗੱਡੀ ਦੀ ਕੁਆਲਿਟੀ ਚੈੱਕ ਕਰੋ ਜੀ।
ਹਾਂ ਬਾਈ, ਥੋੜ੍ਹਾ ਜਿਹਾ ਨੇੜੇ ਲੈ ਕੇ ਆਇਓ, ਇਹਦੀ ਕੁਆਲਿਟੀ ਚੈੱਕ ਕਰਵਾ ਦਿਓ ਥੋੜ੍ਹਾ ਜਿਹਾ ਕਰਕੇ।
ਇਹ ਦੂਜਾ ਮੈਟ ਲਗਾਉਣ ਦੀ ਲੋੜ ਨਹੀਂ ਪੈਂਦੀ ਇਹ ਦਵਾ ਕੇ।
2100 ਰੁਪਏ ਦੇ ਵਿੱਚ, ਇਸ 2100 ਚ ਕਿਹੜੀ ਗੱਡੀ ਦੇ ਆ ਇਹ?
5 ਸੀਟਡ ਗੱਡੀ ਦਾ ਜੀ ਔਰ 7 ਸੀਟਡ 3000 ਜੀ
5 6।
ਲੈ ਕਰ ਲੋ ਗੱਲ, ਇਹ ਤਾਂ ਜਮਾ ਹੀ ਮੰਦੇ ਚ ਆ ਪ੍ਰੀਤ।
ਵਿਦ ਡਿੱਗੀ ਮੈਟ। ਕੁਆਲਿਟੀ ਚੈੱਕ ਕਰੋ ਬਾਈ ਜੀ, ਇਹਨੂੰ ਤੁਸੀਂ ਅਲੱਗ ਕਰਕੇ ਝਾੜ ਵੀ ਸਕਦੇ ਹੋ, ਫੁੱਲੀ ਵਾਸ਼ੇਬਲ ਹੈ ਜੀ।
ਹੂੰ ਆਹ ਚੀਜ਼ ਸੀ ਪਹਿਲਾਂ ਆਪਣੇ ਲੱਗੀ ਵੀ ਪ੍ਰੀਤ। ਹੈਂ ਓਏ, ਚਲੋ ਕੋਈ ਗੱਲ ਨਹੀਂ, ਐਂ ਹੁੰਦਾ ਜਦੋਂ ਅਣਜਾਣ ਹੋਈਏ, ਹੈਂ ਤੁਰ ਫਿਰ ਕੇ ਹੀ ਪਤਾ ਲੱਗਦਾ ਹੁੰਦਾ ਸੱਜਣੋ, ਤੁਰ ਫਿਰ ਕੇ ਹੀ ਪਤਾ ਲੱਗਦਾ ਹੁੰਦਾ, ਤੁਰ ਫਿਰ ਕੇ ਬਚਤਾਂ ਹੁੰਦੀਆਂ ਹੁੰਦੀਆਂ।
ਬਾਕੀ ਸਾਡੇ ਲਈ ਇੱਕ ਐਂਡਰੋਇਡ ਪਲੇਅਰ, ਕਾਰ ਪਲੇ, ਉਹਦੇ ਵਿੱਚ ਹਰ ਤਰ੍ਹਾਂ ਦੇ ਆਪਸ਼ਨ ਮਿਲ ਜੇਗੀ ਬਾਈ ਜੀ ਤੁਹਾਨੂੰ।
ਹੂੰ
ਵੀ ਕਈ ਬੰਦਾ ਕਹਿੰਦਾ ਇੱਕ ਜਿਵੇਂ ਮੈਂ ਸਿਸਟਮ ਤਾਂ ਲਵਾ ਲਿਆ ਬਾਈ, ਹੁਣ ਮੈਂ ਵਾਰੀ ਵਾਰੀ ਵਾਈਫਾਈ ਅਟੈਚ ਥੋੜ੍ਹੀ ਕਰੀ ਜਾਊਂਗਾ।
ਹੂੰ ਹੂੰ ਹੂੰ
ਤੁਸੀਂ ਪਲੇਅਰ ਦੇ ਵਿੱਚ ਹੀ ਸਿਮ ਪਾਓ, ਰੀਚਾਰਜ ਕਰੋ, ਵਾਈਫਾਈ ਚਲਾਓ, ਤੁਹਾਨੂੰ ਕੁਛ ਕਰਨੇ ਦੀ ਲੋੜ ਨਹੀਂ।
ਅੱਛਾ, ਇਹਦੇ ਵਿੱਚ ਹੀ ਸਿੰਪਲ ਹੋ।
ਇਹਦੇ ਵਿੱਚ ਹੀ ਸਿਮ ਪੈ ਜਾਏਗਾ ਬਾਈ ਜੀ, ਔਰ ਵਾਈਫਾਈ ਜੋ ਤੁਹਾਡਾ ਮੈਪ ਵਗੈਰਾ ਹੋਏਗਾ ਚੱਲ ਜੂਗਾ ਜੀ, ਇੱਥੇ ਸਿਮ ਪੈ ਜਾਊਗਾ।
ਸਭ ਓਕੇ, ਇੱਥੇ ਸਿਮ ਪੈ ਜੋ, ਬਸ ਇਹ ਫੋਨ ਆ ਗਿਆ, ਵਿੱਚ ਹੀ WhatsApp ਚੱਲੀ ਜਾਊਗਾ ਇਹਦੇ।
ਜਿਵੇਂ ਆਪਾਂ ਫੋਨ 'ਚ ਰੀਚਾਰਜ ਕਰਤਾ, ਸਿੰਪਲ ਇਹਦੇ 'ਚ ਸਿਮ ਪਾਤਾ, ਤੁਸੀਂ ਇੱਕ ਮਹੀਨੇ ਦਾ ਰੀਚਾਰਜ ਕਰਤਾ, ਇਹਨੇ ਆਪਣੇ ਆਪ ਹੀ ਨੈਟ ਔਨ ਹੋ ਜਾਣਾ, ਵਾਈਫਾਈ ਚਾਹੇ ਚਲਾਓ ਮਰਜ਼ੀ ਚਲਾਓ, ਕੁਛ ਕਰਨੇ ਦੀ ਲੋੜ ਹੀ ਨਹੀਂ।
ਹੂੰ ਇਹ ਗੱਲਬਾਤ ਵੀ ਤੁਸੀਂ ਐਂ ਵੀ ਕਰ ਸਕਦੇ ਹੋ ਸੱਜਣੋ। ਤੇ ਮੇਰੇ ਹਿਸਾਬ ਨਾਲ ਵੀਡੀਓ ਲੰਬੀ ਹੋ ਰਹੀ ਆ ਤੇ ਪਰ ਸਵਾਦ ਨਹੀਂ ਮੁੱਕ ਰਿਹਾ, ਜਿਹੜੀ ਗੱਲ ਆ ਸਵਾਦ, ਪਰ ਬਾਕੀ ਦਾ ਸਵਾਦ ਤੁਹਾਡੇ ਵਾਸਤੇ ਛੱਡਦੇ ਆ। ਤੁਸੀਂ ਨੰਬਰ ਨੋਟ ਕਰੋ, ਆਓ, ਤੁਹਾਨੂੰ ਪਤਾ ਲੱਗੂਗਾ ਵੀ ਵਾਕਈ ਲੋਪੋ ਵਾਲੇ ਦੀ ਵੀਡੀਓ ਦੇਖ ਕੇ ਸਵਾਦ ਆਇਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਜਿਉਂਦੇ ਰਹੋ।